ਮੁੱਦੇ ਦੀ ਗੱਲ ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਰਿੰਦਰ ਡੱਲਾ। ਇੱਕ ਵਾਰ ਫੇਰ Kuwar Vijay Pratap Singh ਦੀ ਬਦਲੀ ਦਾ ਮਾਮਲਾ ਸੁਰਖੀਆਂ ਵਿੱਚ ਆ ਗਿਆ। ਸਨਅਤੀ ਕੇਂਦਰ ਲੁਧਿਆਣਾ ਵਿਖੇ ਸਿੱਖ ਸਦਭਾਵਨਾ ਦਲ ਵੱਲੋਂ ਰੋਸ ਵਿਖਾਵਾ ਕੀਤਾ ਗਿਆ ਤੇ ਚੋਣ ਕਮਿਸ਼ਨ ਤੋਂ ਮੰਗ ਕੀਤੀ ਗਈ ਕਿ Kuwar Vijay Pratap ਨੂੰ ਬਹਾਲ ਕੀਤਾ ਜਾਵੇ। ਉਧਰ ਗੱਲ ਦਿੱਲੀ ਤੱਕ ਪਹੁੰਚ ਗਈ। ਸੁਨੀਲ ਜਾਖੜ, ਐਸ ਐਸ ਫੂਲਕਾ, ਹਰਪਾਲ Singh ਚੀਮਾ, ਨਾਜ਼ਰ Singh ਮਾਨਸ਼ਾਹੀਆ, ਕਈ ਹੋਰ ਨੁਮਾਇੰਦਿਆਂ ਨੇ ਅੱਜ ਭਾਰਤ ਦੇ ਚੋਣ ਕਮਿਸ਼ਨ ਨੂੰ ਮੰਗ ਪੱਤਰ ਦਿੱਤਾ ਔਰ ਮੰਗ ਪੱਤਰ ਦੇ ਕੇ ਮੰਗ ਕੀਤੀ ਕਿ ਜ਼ਰੂਰ ਪੁਨਰ ਵਿਚਾਰ ਕੀਤਾ ਜਾਵੇ। ਔਰ ਮੇਰਾ ਅੰਦਾਜ਼ਾ ਹੈ, ਮੈਨੂੰ ਲੱਗਦਾ ਹੈ ਕਿ ਭਾਰਤ ਦਾ ਚੋਣ ਕਮਿਸ਼ਨ ਜਿਹਨੇ ਇਹ ਗੱਲ ਕਹੀ ਹੈ ਕਿ ਸਾਨੂੰ Punjab ਦੇ ਮੁੱਖ ਮੰਤਰੀ ਦੀ ਵੀ ਚਿੱਠੀ ਮਿਲੀ ਹੈ ਤੇ ਅਸੀਂ ਜ਼ਰੂਰ ਕੁਝ ਨਾ ਕੁਝ ਕਰਾਂਗੇ, ਜਿਵੇਂ ਲੀਡਰਾਂ ਨੇ ਬਾਹਰ ਆ ਕੇ ਦੱਸਿਆ। ਮੈਨੂੰ ਇਹ ਲੱਗਦਾ ਕਿ ਅਗਲੇ ਚੌਵੀ ਘੰਟੇ Kuwar Vijay Pratap ਦੇ ਮਾਮਲੇ ਤੇ ਬਹੁਤ ਅਹਿਮ ਨੇ। ਸੋਲਾਂ ਅਪ੍ਰੈਲ ਹੈ ਜਿਸ ਵਕਤ ਅਸੀਂ ਇਹ ਪ੍ਰੋਗਰਾਮ ਰਿਕਾਰਡ ਕਰ ਰਹੇ ਹਾਂ, ਸੋਲਾਂ ਅਪ੍ਰੈਲ ਦੀ ਰਾਤ ਹੈ India ਦੇ ਵਿੱਚ। ਸੋ ਮੈਨੂੰ ਲੱਗਦਾ ਹੈ ਕਿ ਸਤਾਰਾਂ ਜਾਂ ਅਠਾਰਾਂ ਅਗਲੇ ਚੌਵੀ ਅੜਤਾਲੀ ਘੰਟਿਆਂ ਦੇ ਵਿੱਚ ਵਿੱਚ ਜ਼ਰੂਰ ਚੋਣ ਕਮਿਸ਼ਨ ਕੋਈ ਨਾ ਕੋਈ ਨਵਾਂ ਫੈਸਲਾ ਕਰ ਸਕਦਾ ਹੈ, ਭਾਵੇਂ ਤਾਂ ਬਦਲੀ ਨੂੰ ਬਹਾਲ ਰੱਖੇ ਜਾਂ ਬਦਲੀ ਨੂੰ ਰੱਦ ਕਰੇ। ਕੁਝ ਨਾ ਕੁਝ ਹੋਊਗਾ ਜ਼ਰੂਰ, ਕਿਉਂਕਿ ਚੋਣ ਕਮਿਸ਼ਨ ਕੋਲੇ ਬਹੁਤ ਸਾਰੇ ਮੰਗ ਪੱਤਰ ਪੁੱਜ ਰਹੇ ਨੇ। ਔਰ ਦੂਜੇ ਪਾਸੇ Punjab ਦੀ ਸਰਕਾਰ ਨੇ ਕਾਨੂੰਨੀ ਪਹਿਲੂਆਂ ਤੇ ਵੀ ਵਿਚਾਰ ਕਰ ਰਿਹਾ ਹੈ। ਅਗਰ ਚੋਣ ਕਮਿਸ਼ਨ ਕਹਿੰਦਾ ਕਿ ਅਸੀਂ ਕੋਈ ਤਬਦੀਲੀ ਨਹੀਂ ਕਰਨੀ, ਤੇ ਭਾਰਤ ਦੀ ਸੁਪਰੀਮ ਕੋਰਟ 'ਚ ਵੀ Punjab ਦੀ ਸਰਕਾਰ ਵੱਲੋਂ ਇਸ ਮਾਮਲੇ ਤੇ ਪਹੁੰਚ ਕੀਤੀ ਜਾ ਸਕਦੀ ਹੈ। ਇਹ ਵੀ ਸੰਭਾਵਨਾਵਾਂ ਨੇ ਕਿ ਕਾਨੂੰਨੀ ਜਾਣਕਾਰੀ ਲਈ ਜਾ ਰਹੀ ਹੈ। ਅਕਾਲੀ ਦਲ ਦਾ ਰਿਐਕਸ਼ਨ ਆ ਗਿਆ। ਅਕਾਲੀ ਦਲ ਕਹਿੰਦੇ ਸਾਰੀਆਂ ਪੋਲੀਟੀਕਲ ਪਾਰਟੀਆਂ ਇਕੱਠੀਆਂ ਹੋ ਕੇ ਚੋਣ ਕਮਿਸ਼ਨ ਕੋਲੇ ਗਈਆਂ ਨੇ ਔਰ ਅਕਾਲੀ ਦਲ ਦੇ ਖਿਲਾਫ ਮਾਹੌਲ ਬਣਾ ਰਹੀਆਂ ਨੇ, ਸਾਜ਼ਿਸ਼ ਰਚ ਰਹੀਆਂ ਨੇ। ਦਲਜੀਤ Singh ਚੀਮਾ ਦੀ ਗੱਲ ਵੀ ਸੁਣਾਵਾਂਗੇ, ਉਹ ਕਹਿੰਦੇ ਸਾਡੀ ਸ਼ਿਕਾਇਤ ਵੀ ਜਾਇਜ਼ ਸੀ ਤੇ ਚੋਣ ਕਮਿਸ਼ਨ ਦਾ ਫੈਸਲਾ ਵੀ ਸਹੀ ਹੈ। ਸੋ ਇਹ ਮੁੱਦਾ ਚੋਣਾਂ ਦਾ ਮੁੱਦਾ ਬਣ ਗਿਆ। Kuwar Vijay Pratap ਇੱਕ ਮਨੁੱਖ ਮੁੱਦਾ ਬਣ ਗਿਆ Punjab ਦੀਆਂ ਚੋਣਾਂ ਦੇ ਵਿੱਚ। ਔਰ ਕਾਂਗਰਸ ਦੇ ਵਿੱਚ ਲਗਾਤਾਰ ਬਗਾਵਤ ਇੱਕ ਤੋਂ ਬਾਅਦ ਇੱਕ ਥਾਂ ਤੇ ਨਜ਼ਰ ਆ ਰਹੀ ਹੈ। ਫਤਿਹਗੜ੍ਹ ਸਾਹਿਬ ਦੀ ਚੋਣ ਵਿੱਚ ਇੱਕ ਨਵਾਂ ਪੜਾਅ ਦਰਜ ਹੋ ਗਿਆ। ਸ਼ਮਸ਼ੇਰ Singh Dullo ਰਾਜ ਸਭਾ ਮੈਂਬਰ ਨੇ, ਕਾਂਗਰਸ ਦੇ ਸਾਬਕਾ ਪ੍ਰਧਾਨ ਨੇ। ਉਹਨਾਂ ਦੀ ਧਰਮ ਪਤਨੀ ਕਾਂਗਰਸ ਤੋਂ ਉਹਨਾਂ ਦਾ ਸਾਥ ਛੱਡ ਕੇ ਆਮ ਆਦਮੀ ਪਾਰਟੀ 'ਚ ਚਲੀ ਗਈ ਹੈ ਤੇ ਆਮ ਆਦਮੀ ਪਾਰਟੀ ਨੇ ਬੀਬੀ ਹਰਬੰਸ ਕੌਰ ਦੂਲੋਂ ਨੂੰ ਉਮੀਦਵਾਰ ਬਣਾ ਦਿੱਤਾ ਹੈ। ਕਿਸੇ ਸਮੇਂ ਬਸੀ ਪਠਾਣਾ ਤੋਂ ਅਕਾਲੀ ਦਲ ਦੇ ਸਾਬਕਾ ਜਸਟਿਸ ਨਿਰਮਲ Singh ਸੇਖੋਂ ਨੂੰ ਹਰਾਇਆ ਸੀ ਤੇ ਹੁਣ ਕਾਂਗਰਸ ਦੇ ਉਮੀਦਵਾਰ ਦੇ ਖਿਲਾਫ ਹੀ ਫਤਿਹਗੜ੍ਹ ਸਾਹਿਬ ਦੇ ਵਿੱਚ ਮੋਰਚਾ ਲਾ ਦਿੱਤਾ। ਸੋ ਆਮ ਆਦਮੀ ਪਾਰਟੀ ਨੇ ਇੱਕ ਵਾਰ ਫੇਰ ਕਾਂਗਰਸ ਦਾ ਉਮੀਦਵਾਰ ਤੋੜ ਕੇ ਕਾਂਗਰਸ ਦੇ ਸਾਹਮਣੇ ਖੜਾ ਕਰ ਦਿੱਤਾ ਹੈ। ਫਤਿਹਗੜ੍ਹ ਸਾਹਿਬ 'ਚ ਸਥਿਤੀਆਂ ਕਾਫੀ ਜ਼ਿਆਦਾ ਮੁਕਾਬਲੇ ਵਾਲੀਆਂ ਬਣ ਗਈਆਂ ਨੇ। ਮਹਿੰਦਰ Singh ਕੇਪੀ ਅਗਲੇ ਚੌਵੀ ਘੰਟਿਆਂ 'ਚ ਵੱਡਾ ਫੈਸਲਾ ਕਰ ਸਕਦੇ ਨੇ, ਬੀਬੀ ਸੰਤੋਸ਼ ਚੌਧਰੀ ਅਗਲੇ ਅੜਤਾਲੀ ਘੰਟੇ 'ਚ ਵੱਡਾ ਫੈਸਲਾ ਕਰ ਸਕਦੀ ਹੈ ਤੇ ਗੱਲ ਇੱਥੋਂ ਤੱਕ ਪਹੁੰਚ ਗਈ ਹੈ ਕਿ ਸ਼ੇਰ Singh ਘੁਬਾਇਆ ਵੀ ਅਗਲੇ ਅੜਤਾਲੀ ਘੰਟਿਆਂ 'ਚ ਵੱਡਾ ਫੈਸਲਾ ਕਰ ਸਕਦਾ ਹੈ, ਕਿਉਂਕਿ ਕਾਂਗਰਸ ਨੇ ਹਾਲੇ ਤੱਕ ਨਾ ਤਾਂ ਸ਼ੇਰ Singh ਘੁਬਾਇਆ ਦੇ ਨਾਂ ਤੇ ਮੋਹਰ ਲਾਈ ਹੈ ਤੇ ਨਾ ਕਿਸੇ ਹੋਰ ਦੇ ਨਾਂ ਤੇ ਮੋਹਰ ਲਾ ਕੇ ਚਿੱਠੀ ਫਿਰੋਜ਼ਪੁਰ ਭੇਜੀ ਹੈ। ਪੋਲੀਟੀਕਲ ਰਿਐਕਸ਼ਨ ਬਿਲਕੁਲ ਤਾਜ਼ੇ, ਉਸ ਤੋਂ ਬਾਅਦ ਇਹਨਾਂ ਸਾਰੇ ਹਾਲਾਤਾਂ ਤੇ ਗੱਲ ਕਰਾਂਗੇ।
ਇਲੈਕਸ਼ਨ ਕਮਿਸ਼ਨ ਨੇ ਕਿਹਾ ਕਿ ਮੁੱਖ ਮੰਤਰੀ ਜੀ ਦੀ ਵੀ ਜੋ ਚਿੱਠੀ ਆ ਉਹਨਾਂ ਨੂੰ ਆ ਗਈ ਆ ਤੇ ਉਹ ਕੰਸੀਡਰ ਕਰ ਰਹੇ ਆ, ਇਹ ਤੇ ਵਿਚਾਰ ਹੁਣ ਕਰ ਰਹੇ ਆ। ਅੱਜ ਸਾਡੀ ਵੀ ਬਹਿਸ ਜੋ ਪੂਰੀ ਡਿਸਕਸ਼ਨ ਉਹਨਾਂ ਨਾਲ ਹੋਈ, ਜਾਖੜ ਸਾਹਿਬ ਨੇ, ਬਾਜਵਾ ਸਾਹਿਬ ਨੇ, ਚੀਮਾ ਸਾਹਿਬ ਨੇ, ਨਾਜ਼ਰ Singh ਜੀ ਨੇ, ਸਭ ਨੇ ਉਹਨਾਂ ਨੂੰ ਦੱਸਿਆ ਕਿ ਕਿਸ ਤਰ੍ਹਾਂ ਇਹਦਾ Punjab ਦੇ ਵਿੱਚ ਉਲਟਾ ਅਸਰ ਹੋਏਗਾ ਤੇ ਇਹ ਇਲੈਕਸ਼ਨ ਦੇ ਵਿੱਚ ਸਮਾਂ ਸਮੂਥ ਇਲੈਕਸ਼ਨ ਦੀ ਬਜਾਏ ਕਹੀਂ ਇਹ ਨਾ ਹੋਵੇ ਕਿ ਇਹ ਮਾਹੌਲ ਹੀ ਅਲੱਗ ਤਰ੍ਹਾਂ ਦਾ ਬਣ ਜਾਵੇ। ਤੇ ਇਲੈਕਸ਼ਨ ਕਮਿਸ਼ਨ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਉਹ ਸਾਰੀਆਂ ਚੀਜ਼ਾਂ ਉੱਤੇ ਵਿਚਾਰ ਕਰਕੇ ਤੇ ਫੈਸਲਾ ਲੈਣਗੇ, ਜਲਦੀ ਫੈਸਲਾ ਲੈ ਕੇ ਤੇ ਇਹਦੇ ਬਾਰੇ ਦੱਸ।
ਸਾਰੀ ਪਾਰਟੀਆਂ ਆਪਣਾ ਰਾਜਨੀਤਿਕ ਵਿਰੋਧ ਇੱਕ ਪਾਸੇ ਰੱਖ ਕੇ ਇਕੱਠੇ ਹੋ ਕੇ ਅੱਜ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਆਹ ਗੱਲਾਂ ਕਹਿ ਕੇ ਆਏ ਵੀ ਇਹਨੂੰ ਸਿਰਫ ਰਾਜਨੀਤਿਕ ਦੇ ਐਂਗਲ ਨਾਲ ਨਾ ਦੇਖਿਆ ਜਾਵੇ, ਆਹ Punjab ਦੇ ਅਮਨ ਸ਼ਾਂਤੀ ਤੇ ਲੋਕਾਂ ਦੇ ਜਿਹੜੇ ਕਾਲਜਿਆਂ ਦੇ ਵਿੱਚ ਇੱਕ ਨਸੂਰ ਬਣਿਆ ਹੋਇਆ, ਉਹਨੂੰ ਧਿਆਨ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨੂੰ ਲੈ ਕੇ ਜਿਹੜਾ ਮਸਲਾ ਹੈ, ਉਹਨੂੰ ਉਸ ਨਜ਼ਰੀਏ ਨਾਲ ਦੇਖ ਕੇ ਇਹਨੂੰ ਰਿਵਿਊ ਕੀਤਾ ਜਾਵੇ।
ਉਹ ਸਾਰੇ ਸਰਬ ਪਾਰਟੀ ਨਹੀਂ ਹੈ, ਉਹ ਸਾਰੀ ਇਕੱਲੀ ਕਾਂਗਰਸ ਤੇ ਕਾਂਗਰਸ ਦੀ ਏਬੀਸੀ ਟੀਮ ਹੈ। ਉਹ Kuwar Vijay Pratap ਉਹ ਆਪਣਾ ਕਮੇਟੀ ਦਾ ਇਕੱਲਾ ਮੈਂਬਰ ਨਹੀਂ ਹੈ, ਸਾਰੇ ਮੈਂਬਰ ਹੈ। ਉਹਨਾਂ ਬਾਰੇ ਕੁਝ ਕਿਉਂ ਨਹੀਂ ਕਿਹਾ? ਆਹ ਕਿਉਂਕਿ ਘਬਰਾਏ ਬੈਠੇ, ਇਹਨਾਂ ਦੀ ਗੇਮ ਪਲਾਨ ਖਤਮ ਹੋ ਗਿਆ।
ਬੜੇ ਆਉਣਗੇ ਜੀ ਸੰਪਰਕ 'ਚ, ਕਿਉਂਕਿ ਇਹ ਗੱਲ ਮੈਂ ਨਹੀਂ, ਪੀਪੀਸੀਸੀ ਦੇ ਤਿੰਨ ਪ੍ਰਧਾਨ ਸਾਬਕਾ ਸ਼ਮਸ਼ੇਰ Singh Dullo, ਮਹਿੰਦਰ ਕੇਪੀ, ਪ੍ਰਤਾਪ Singh ਬਾਜਵਾ ਇਹ ਗੱਲ ਕਹਿ ਰਹੇ ਕਿ ਕਾਂਗਰਸ ਨੇ ਕੇਵਲ ਟਿਕਟਾਂ ਵੇਚੀਆਂ ਨਹੀਂ, ਕਾਂਗਰਸ ਨੇ Punjab ਦੇ ਲੋਕਾਂ ਨਾਲ ਵੀ ਧੋਖਾ ਕੀਤਾ। ਅੱਜ ਭਾਵੇਂ ਦਲਿਤ ਵਰਗ ਹੈ, ਬੈਕਵਰਡ ਕਲਾਸ ਹੈ, ਨੌਜਵਾਨ ਹੈ, ਕਿਸਾਨ ਹੈ, ਹਰੇਕ ਨਾਲ ਧੋਖਾ ਤੇ ਠੱਗੀ ਵੱਜੀ ਹੈ ਅੱਡ ਅੱਡ ਮੁੱਦਿਆਂ ਤੇ। ਮੈਂ ਤਾਂ ਬੜੇ ਚਿਰ ਦਾ ਕਹਿੰਦਾ ਸੀ ਕਿ ਇਹ ਜਿਹੜੇ ਲੋਕ ਨੇ ਟਕਸਾਲੀ ਨਹੀਂ, ਇਹ ਜਾਲੀ ਨੇ, ਤੇ ਕੰਮ ਵੀ ਜਾਲੀ ਵਾਲਾ ਹੀ ਕੀਤਾ।
ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਅੱਜ ਮੈਨੂੰ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਬੜੇ ਬੜੇ ਮੌਕੇ ਤਾਂ ਮੈਂ ਖੈਰ ਕੀਤੇ ਹੈ, ਮਗਰ ਆਹ ਅਲੱਗ ਜਿਹੜਾ ਮੈਂ ਮੌਕਾ ਸੰਭਾਲਣ ਜਾ ਰਹੀ ਹਾਂ, ਮੈਨੂੰ ਬਹੁਤ ਖੁਸ਼ੀ ਹੈ ਇਸ ਚੀਜ਼ ਦੀ ਜੇ ਕਿ ਮੈਨੂੰ ਇਹਨਾਂ ਨੇ ਕਿਵੇਂ ਨਵਾਜ਼ ਦਿੱਤਾ। ਔਰ ਮੇਰੇ ਅੰਦਰ ਇੱਕ ਜਜ਼ਬਾ ਆ ਕਿ ਮੈਂ ਲੋਕਾਂ ਦੀ ਸੇਵਾ ਕਰਾਂ। ਔਰ ਜਿਸ ਵਕਤ ਮੈਂ ਐਮ ਐਲ ਏ ਸੀ, ਉਸ ਵਕਤ ਵੀ ਮੈਨੂੰ ਇਹੀ ਰਹਿੰਦਾ ਸੀ ਕਿ ਮੈਂ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ, ਕਿਉਂਕਿ ਉਹਨਾਂ ਨੇ ਸਾਨੂੰ ਵੋਟ ਪਾ ਕੇ ਹੀ ਇਸ ਕਰਕੇ ਨਵਾਜ਼ਿਆ ਕਿ ਅਸੀਂ ਉਹਨਾਂ ਦੇ ਕੰਮ ਕਰਾਂਗੇ।
ਖਡੂਰ ਸਾਹਿਬ ਦੀ ਸੀਟ ਦੇ ਉੱਪਰ ਵੀ ਸਾਡਾ ਜਿਹੜਾ ਯੂਥ ਦੇ ਪ੍ਰਧਾਨ ਨੇ Punjab ਦੇ ਮਨਜਿੰਦਰ Singh Sidhu, ਉਹ ਲੜਾਈ ਲੜ ਰਹੇ ਨੇ, ਗੁਰਸਿੱਖ ਨੇ ਔਰ ਬਹੁਤ ਵਧੀਆ ਵਰਕਰ ਨੇ ਸਾਡੇ, ਉਹਨਾਂ ਦੀ ਬਹੁਤ ਵਧੀਆ ਪੋਜੀਸ਼ਨ ਹੈ। ਸੋ ਇਸ ਤਰ੍ਹਾਂ ਦਾ ਸਾਡੀ ਪਾਰਟੀ ਦੇ ਵਿੱਚ ਕੋਈ ਨਾ ਇਸ ਤਰ੍ਹਾਂ ਦੀ ਕੋਈ ਗੱਲ ਹੈ ਤੇ ਨਾ ਹੀ ਕੋਈ ਅਸੀਂ ਕੈਂਡੀਡੇਟ ਵਾਪਸ ਲੈਣਾ ਆਪਣਾ।
ਸੋ ਸਾਰੇ ਪੋਲੀਟੀਕਲ ਰਿਐਕਸ਼ਨ ਸੁਣੇ ਔਰ ਇਹਨਾਂ ਸਾਰੇ ਮੁੱਦਿਆਂ ਤੇ ਗੱਲ ਕਰਾਂਗੇ। Navjot Singh Sidhu ਦੀ ਗੱਲ ਉਚੇਚੇ ਤੌਰ ਤੇ ਕਰਾਂਗੇ। Navjot Singh Sidhu ਬਿਹਾਰ 'ਚ ਜਾ ਕੇ ਨਰਿੰਦਰ ਮੋਦੀ ਦੇ ਖਿਲਾਫ ਤਾਬੜਤੋੜ ਰੈਲੀਆਂ ਕਰ ਰਹੇ ਨੇ ਤੇ ਇੱਕ ਇੱਕ ਸ਼ਬਦ Sidhu ਦਾ ਮੋਦੀ ਦੇ ਖਿਲਾਫ ਨਿਕਲ ਰਿਹਾ ਹੈ। ਜਿਵੇਂ ਮੋਦੀ ਦੇ ਚਾਹਣ ਵਾਲੇ Sidhu ਦੇ ਖਿਲਾਫ ਬਿਆਨ ਦੇ ਰਹੇ ਨੇ, Sidhu ਹੋਰ ਜ਼ਿਆਦਾ ਬਿਆਨ ਦੇ ਰਿਹਾ। ਸੋ ਲੜਾਈ ਆਪਸ 'ਚ Sidhu ਤੇ ਮੋਦੀ ਦੀ ਕਾਫੀ ਜ਼ਿਆਦਾ ਭਖ ਗਈ ਹੈ। ਸਟੂਡੀਓ ਦੇ ਵਿੱਚ ਸਾਰੀਆਂ ਪੋਲੀਟੀਕਲ ਧਿਰਾਂ ਦੇ ਨੁਮਾਇੰਦੇ ਮੌਜੂਦ ਨੇ। ਸਾਡੇ ਨਾਲ ਮੌਜੂਦ ਨੇ ਜਗਬੀਰ Singh ਸੋਖੀ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨੇ, ਭਾਰਤ ਭੂਸ਼ਣ ਕੌਸ਼ਿਕ ਸਾਹਿਬ ਜਿਹੜੇ ਕਿ ਨਾਰਥ ਈਸਟ ਸੈੱਲ ਭਾਜਪਾ ਨਾਲ ਸੰਬੰਧ ਰੱਖਦੇ ਨੇ, ਸਮਾਜਿਕ ਸਮਾਜਿਕ ਮਾਮਲਿਆਂ ਦੇ ਮਾਹਰ ਵੀ ਇਸ ਵਕਤ ਸਟੂਡੀਓ ਦੇ ਵਿੱਚ ਮੌਜੂਦ ਨੇ।
ਸਤਿ ਸ਼੍ਰੀ ਅਕਾਲ ਜੀ।
ਔਜਲਾ ਸਾਹਿਬ ਵੀ ਸਾਡੇ ਨਾਲ ਮੌਜੂਦ ਨੇ। ਔਜਲਾ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ। ਔਰ ਸਾਡੇ ਨਾਲ ਮੌਜੂਦ ਨੇ ਗਗਨਦੀਪ Singh ਸਨੀ ਕੈਂਥ ਸਾਹਿਬ, ਜਿਹੜੇ ਕਿ ਕਾਂਗਰਸ ਦੇ ਜ਼ਿਲ੍ਹਾ ਲੋਕ ਸਭਾ ਲੁਧਿਆਣਾ ਦੇ ਯੂਥ ਕਾਂਗਰਸ ਦੇ ਪ੍ਰਧਾਨ ਨੇ। ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ। ਸੋਖੀ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਗੱਲ Navjot Singh Sidhu ਦੀ ਕਰ ਲਾਂ। Sidhu Punjab 'ਚ ਤਾਂ ਪ੍ਰਚਾਰ ਨਹੀਂ ਕਰ ਰਹੇ, ਅਕਾਲੀ ਦਲ ਵਾਲੇ ਖੁਸ਼ ਹੋਣਗੇ, ਪਰ ਬੀਜੇਪੀ ਵਾਲੇ ਬਿਹਾਰ 'ਚ ਗਠਬੰਧਨ ਵਾਲੇ ਬੜੇ ਔਖੇ। Sidhu ਹਰ ਮੰਚ ਤੇ ਮੋਦੀ, ਨਰਿੰਦਰ ਮੋਦੀ ਦੇ ਖਿਲਾਫ ਮੋਰਚਾ ਖੋਲ ਰਿਹਾ, ਚੌਂਕੀਦਾਰ ਦੇ ਖਿਲਾਫ ਪੈ ਰਿਹਾ Sidhu. ਤੁਸੀਂ ਬਿਹਾਰ 'ਚ, ਦੂਜੇ ਸੂਬਿਆਂ 'ਚ, ਰਾਜਸਥਾਨ 'ਚ, ਛੱਤੀਸਗੜ੍ਹ 'ਚ ਪਹਿਲਾਂ ਆਪਾਂ Sidhu ਦੀਆਂ ਰੈਲੀਆਂ ਦੇਖੀਆਂ, ਜਿੱਥੇ ਜਿੱਥੇ Sidhu ਨੇ ਰੈਲੀ ਕੀਤੀ ਫੀਸਦ ਕਾਮਯਾਬੀ ਦਾ ਬਹੁਤ ਜ਼ਿਆਦਾ ਰਿਹਾ। ਅੱਸੀ ਚੋਂ ਪਚਵੰਜਾ ਸੀਟਾਂ Navjot Sidhu ਦੀਆਂ ਰੈਲੀਆਂ ਵਾਲੀਆਂ ਜਿੱਤ ਗਈ ਸੀ ਕਾਂਗਰਸ। ਹੁਣ ਵੀ ਉਹੋ ਜਿਹੀ ਸਥਿਤੀ ਬਣਦੀ ਹੈ ਜਾਂ ਮੁਕਾਬਲਾ ਬਣਦਾ ਕੋਈ
ਡੱਲਾ ਜੀ, ਜੇਕਰ Sidhu ਸਾਹਿਬ ਦੇ ਏਡੇ ਪ੍ਰਭਾਵ ਹੁੰਦਾ ਤੇ ਫਿਰ ਕਾਂਗਰਸ ਪਾਰਟੀ ਉਹਨੂੰ ਜਾਂ ਉਹਦੀ ਵਾਈਫ ਨੂੰ ਐਮਪੀ ਦੀ ਟਿਕਟ ਜ਼ਰੂਰ ਦਿੰਦੀ। ਉੱਥੇ ਜਿਹੜੀਆਂ ਤਿੰਨ ਸੂਬਿਆਂ 'ਚ ਕਾਂਗਰਸ ਦੀ ਜਿੱਤ ਹੋਈ ਹੈ, ਉਹਦੇ ਕਾਰਕ ਕਈ ਹੋਰ ਵੀ ਨੇ, ਇਕੱਲਾ Navjot Sidhu ਨਹੀਂ। Navjot Sidhu ਤਾਂ ਵਿਚਾਰਾ ਹਾਲੇ ਤੱਕ ਆਪਣੇ ਜ਼ਖਮਾਂ 'ਤੇ ਮਰ੍ਹਮ ਲਾ ਰਿਹਾ ਆਪ ਹੀ। ਤੇ ਰਹੀ ਗੱਲ ਉਹਦੇ ਬੋਲਣ
ਨਹੀਂ? ਪਰ ਉਹਨੂੰ ਜ਼ਖਮ ਮਾਫਕ ਨੇ ਕਹਿੰਦੇ, ਉਹ ਕਹਿੰਦਾ ਮੈਂ ਤਾਂ ਬਾਬਾ ਨਾਨਕ ਦੀ ਧਰਤੀ ਤੋਂ ਸੁਨੇਹਾ ਲੈ ਕੇ ਆਇਆ ਸੀ, ਇਹ ਜ਼ਖਮ ਮੇਰੇ ਹਰੇ ਰਹਿਣ।
ਕੋਈ ਨਹੀਂ, ਉਹ ਤਾਂ ਜਿਸ ਵੇਲੇ ਕਾਂਗਰਸ ਪਾਰਟੀ ਦੇ ਖਿਲਾਫ ਤੇ ਅਕਾਲੀ ਦਲ ਦੇ ਵੀ ਖਿਲਾਫ ਬੋਲ ਰਿਹਾ ਸੀ ਬੀਜੇਪੀ 'ਚ ਰਹਿ ਕੇ, ਉਹਨੂੰ ਲੱਗਦਾ ਸੀ ਉਦੋਂ ਵੀ ਮੈਨੂੰ ਸਾਰਾ ਕੁਝ ਮਾਫਕ ਹੈ। ਅੱਜ ਉਹਨੇ ਆਪਣੇ ਬੌਸ ਬਦਲ ਲਏ ਹੈ ਤਾਂ ਉਹ ਪੁਰਾਣੇ ਆਪਣੇ ਸਾਥੀਆਂ ਨੂੰ ਮਾੜਾ ਕਹਿਣ ਲੱਗ ਗਿਆ, ਨਵੇਂ ਚੰਗੇ ਲੱਗਣ ਲੱਗ ਗਏ। ਇਹਦਾ ਤਾਂ ਇਹ ਨਹੀਂ ਪਤਾ ਕਿਤੇ ਕੱਲ੍ਹ ਨੂੰ ਵਿੱਚੋਂ ਬੋਲਦਾ ਬੋਲਦਾ ਜਿਸ ਤਰ੍ਹਾਂ ਪਿੱਛੇ ਉਹ ਦੇਸ਼ ਦੇ ਖਿਲਾਫ ਬੋਲ ਗਿਆ ਪੁਲਵਾਮਾ ਮੁੱਦੇ ਦੇ ਉੱਤੇ ਸਮੁੱਚੇ।
ਨਹੀਂ, ਚਲੋ ਦੇਸ਼ ਦੇ ਖਿਲਾਫ ਨਹੀਂ ਬੋਲਿਆ, ਜੇ ਧਿਆਨ ਨਾਲ ਸੁਣਿਆ ਜਾਵੇ ਤਾਂ
ਦੇਖੋ, ਨਹੀਂ ਨਹੀਂ, ਉਹ ਸਾਰਾ ਜੇ ਪੂਰੇ ਦੇਸ਼ ਦੇ ਵਿੱਚ ਟਵੀਟ ਉਹਦੇ ਖਿਲਾਫ ਹੋਏ ਆ, ਉਹਨੂੰ ਉਹਨੂੰ ਕਪਿਲ ਸ਼ਰਮਾ ਸ਼ੋਅ ਤੋਂ ਪਾਸੇ ਕਰਨਾ ਪਿਆ, ਤਾਂ that means
ਨਹੀਂ। ਚਲੋ ਚਲੋ ਚਲੋ, ਪਰ ਉਹ ਦੇਸ਼ ਦੇ ਖਿਲਾਫ ਬੋਲਿਆ ਹੁੰਦਾ ਤੇ ਦੇਸ਼ ਦੇ ਖਿਲਾਫ ਬੋਲਿਆ ਹੁੰਦਾ ਤੇ ਸਾਡੀਆਂ ਏਜੰਸੀਆਂ ਕਿੱਥੇ ਚੱਕ ਕੇ ਅੰਦਰ ਦੇ ਦੇਣਾ ਸੀ।
ਦੇਸ਼ ਤੇ ਸਰਕਾਰ ਦੋ ਵੱਖਰੀਆਂ ਵੱਖਰੀਆਂ ਚੀਜ਼ਾਂ ਨੇ।
ਦੇਸ਼ ਤੇ ਸਰਕਾਰ ਵੱਖਰੀਆਂ ਵੱਖਰੀਆਂ ਚੀਜ਼ਾਂ ਨੇ, ਸਰਕਾਰ ਦੇਸ਼ ਨਹੀਂ ਹੈ।
ਸਰਕਾਰ, ਡੈਮੋਕ੍ਰੇਸੀ ਵਿੱਚ ਸਰਕਾਰ ਨੂੰ ਕ੍ਰਿਟੀਸਾਈਜ਼ ਕੀਤਾ ਜਾ ਸਕਦਾ,
ਕੀਤਾ ਜਾ ਸਕਦਾ
ਜਾਇਜ਼ ਆ।
ਸਵਾਲ ਪੁੱਛੇ ਜਾ ਸਕਦੇ ਆ। ਜੇ ਮੋਦੀ ਸਾਹਿਬ ਨੂੰ ਕੋਈ ਕੁਐਸਚਨ ਕਰਦਾ, ਇਹਦਾ ਮਤਲਬ ਇਹ ਨਹੀਂ ਦੇਸ਼ ਦੀ ਦੇਸ਼ ਧਰੋਹ ਕਰ ਰਿਹਾ।
ਏਅਰ ਫੋਰਸ ਦੇ ਚੀਫ ਨੇ ਕਹਿਤਾ ਵੀ ਅਸੀਂ ਨਹੀਂ ਕਹਿੰਦੇ ਵੀ ਕਿੰਨੇ ਬੰਦੇ ਮਰੇ ਆ।
ਜੀ।
ਇਹਨਾਂ ਵੱਲੋਂ ਆਪਣੇ ਆਪ ਇੱਕ ਮੋਦੀ ਸਾਹਿਬ ਵੱਲੋਂ, ਅਮਿਤ ਸ਼ਾਹ ਵੱਲੋਂ ਇੱਕ ਗਿਣਤੀ ਨਿਰਧਾਰਤ, ਚਲੋ ਇਹਨਾਂ ਦੀ ਪਾਰਟੀ ਵੱਲੋਂ ਇੱਕ ਗਿਣਤੀ ਨਿਰਧਾਰਤ ਕੀਤੀ ਵੀ ਤਿੰਨ ਸੌ ਤੋਂ ਚਾਰ ਸੌ ਅਸੀਂ ਬੰਦਾ ਮਾਰਤਾ, ਤੇ ਉਸ ਤੋਂ ਬਾਅਦ ਜੇ ਕਿਸੇ ਨੇ ਸਵਾਲ ਪੁੱਛ ਲਿਆ ਵੀ ਦੱਸੋ ਕਿੱਥੇ, ਦਿਖਾਓ ਕਿਹੜਾ ਮਾਰਿਆ, ਤਾਂ ਉਹਨੂੰ ਐਂਟੀ National ਕਹਿੰਦੇ ਆ।
ਨਹੀਂ, ਮੋਦੀ ਨੇ ਨਹੀਂ ਕਿਹਾ, ਅਮਿਤ ਸ਼ਾਹ ਨੇ ਕਿਹਾ ਸੀ। ਨਹੀਂ, ਢਾਈ ਸੌ ਤਿੰਨ ਸੌ ਤੋਂ ਸ਼ੁਰੂ ਹੋਏ ਸੀ ਇਹ। ਚਲੋ ਕੌਸ਼ਿਕ ਜੀ, ਤੁਸੀਂ ਆਪਣੀ ਗੱਲ ਰੱਖ ਲਓ ਇੱਕ ਵਾਰੀ, ਇੱਕ ਇੱਕ ਕਰਕੇ, ਵਿੱਚ ਨਾ ਕੋਈ ਬੋਲਿਓ।
Sidhu ਨੂੰ ਵੀ Sidhu ਨੂੰ ਵੀ ਪਾਲਾ ਮਾਰਦਾ ਸੀ ਜੀ, Sidhu ਨੂੰ ਵੀ ਪਾਲਾ ਮਾਰਦਾ ਸੀਗਾ। ਜਦੋਂ ਮੋਗੇ ਵਾਲੀ ਰੈਲੀ 'ਚ ਉਹਨੂੰ ਬੁਲਵਾਇਆ ਨਹੀਂ ਗਿਆ, ਉਹਨੇ ਕਿਹਾ ਵੀ ਪਾਰਟੀ ਨੇ ਮੈਨੂੰ ਮੇਰੀ ਔਕਾਤ ਦਿਖਾਤੀ। ਔਰ ਜਦੋਂ ਉਹਦੀ ਵਾਈਫ ਨੂੰ ਟਿਕਟ ਨਹੀਂ ਦਿੱਤੀ, ਉਸ ਤੋਂ ਬਾਅਦ ਉਹ ਆਕੜ ਕੇ ਬੈਠ ਕੇ ਦੋਨੇ ਹਸਬੰਡ ਵਾਈਫ, ਅਸੀਂ ਲੜਨਾ ਹੀ ਨਹੀਂ ਹੈ, ਕਿਸੇ ਵੀ ਸੀਟ ਤੋਂ ਨਹੀਂ ਲੜਨਾ ਹੈ। ਇਹ Sidhu ਨੂੰ ਪਾਲਾ ਤਾਂ ਆਪ ਮਾਰਦਾ ਪਿਆ, ਬੀਜੇਪੀ ਵਾਲਾ ਕਿਹੜਾ ਪਾਲਾ
ਇਹਦਾ ਮਤਲਬ ਇਹਦਾ
ਉਹ
ਮਾਰਦਾ ਉਹਨੂੰ?
ਮਤਲਬ ਇਹ ਹੋਇਆ, ਨਹੀਂ ਇੱਕ ਮਿੰਟ ਇੱਕ ਮਿੰਟ, ਇਹਦਾ ਮਤਲਬ ਤਾਂ ਇਹ ਹੋ ਗਿਆ ਵੀ Sidhu ਕਾਂਗਰਸ ਦੇ ਹੱਕ 'ਚ ਨਹੀਂ ਪਰ ਮੋਦੀ ਦੇ ਖਿਲਾਫ ਜ਼ਿਆਦਾ ਹੈ।
ਇਹ ਮੁੱਦਾ ਨਹੀਂ ਹੈ ਯਾਰ, ਇਹ ਕੋਈ ਮੁੱਦਾ ਹੋਏਗਾ? ਉਹ ਨਹੀਂ ਯਾਰ, ਇਹ ਇਹ ਜਿਹੀਆਂ ਗੱਲਾਂ ਨਾ ਯਾਰ ਕਰੋ।
ਪਰ Sidhu ਨੂੰ ਪੂਰੀ ਆਜ਼ਾਦੀ ਹੈ, ਜਿਹਦੇ ਮਰਜ਼ੀ ਖਿਲਾਫ ਹੋ ਜਵੇ, ਜਿਹਦੇ ਮਰਜ਼ੀ ਹੱਕ 'ਚ ਹੋ ਜਵੇ, ਅਸੀਂ ਉਹਨੂੰ ਸਮਝਾਉਣਾ ਨਹੀਂ ਹੈ। ਇਹ ਉਹਨੇ ਦੇਖਣਾ ਕਿਹਦੇ ਹੱਕ 'ਚ ਹੋਣਾ, ਕਿਹਦੇ ਖਿਲਾਫ ਹੋਣਾ।
ਚਲੋ ਚਲੋ ਚਲੋ, ਮੈਂ ਮੈਂ ਇੱਕ ਗੱਲ ਕਰਨਾ ਚਾਹੂੰਗਾ। ਸਮਕਾਲੀ ਰਾਜਨੀਤੀ 'ਚ ਗੱਲ ਕਰੀਏ ਤਾਂ ਨਰਿੰਦਰ ਮੋਦੀ ਦੀ ਸਰਕਾਰ ਇਹ ਜ਼ਿਕਰ ਨਹੀਂ ਕਰ ਰਹੀ ਕਿ ਅਸੀਂ ਕਿੰਨੀਆਂ ਨੌਕਰੀਆਂ ਦਿੱਤੀਆਂ, ਅਸੀਂ ਦੇਸ਼ ਦੀ ਆਰਥਿਕਤਾ 'ਚ ਕਿੰਨੀ ਤਰੱਕੀ ਲਿਆਂਦੀ, ਅਸੀਂ ਕਾਲਾ ਧਨ ਕਿੰਨਾ ਕੁ ਵਾਪਸ ਲੈ ਕੇ ਆਏ, ਅਸੀਂ ਕਿੰਨੇ ਬੇਰੁਜ਼ਗਾਰਾਂ ਨੂੰ ਨੌਕਰੀਆਂ ਦਿੱਤੀਆਂ। ਇਸ ਪਾਸੇ ਸਰਕਾਰ ਜਵਾਬ ਨਹੀਂ ਦੇ ਰਹੀ, ਵਿਰੋਧੀ ਧਿਰਾਂ ਵੀ ਇਸ ਗੱਲ ਨੂੰ ਉਠਾ ਨਹੀਂ ਪਾ ਰਹੀਆਂ। ਪਰ ਜਦੋਂ ਨਰਿੰਦਰ ਮੋਦੀ ਦੇ ਕਿਸੇ ਵੀ ਭਾਸ਼ਣ ਤੋਂ ਬਾਅਦ Navjot Singh Sidhu ਗੱਲ ਕਰਦਾ ਹੈ, ਇਹ ਸਵਾਲ ਖੜੇ ਕਰਦਾ Sidhu ਇਹਨਾਂ ਸਾਰੀਆਂ ਗੱਲਾਂ ਤੇ।
ਨਹੀਂ, ਇਹ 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 ਜਿਹੜੀ ਗੱਲ ਆ ਨਾ, ਹਾਂ,
ਮੈਂ ਅਜਿਹੇ ਹਾਲਾਤਾਂ 'ਚ ਅਜਿਹੇ ਹਾਲਾਤਾਂ 'ਚ ਜਦੋਂ ਨਰਿੰਦਰ ਮੋਦੀ ਜਾਂ ਭਾਜਪਾ ਸਿਰਫ ਰਾਸ਼ਟਰਵਾਦ ਤੇ ਵੋਟਾਂ ਜ਼ਿਆਦਾ ਮੰਗ ਰਹੇ ਨੇ, Navjot Singh Sidhu ਦੇ ਭਾਸ਼ਣ ਜਿਵੇਂ ਛੱਤੀਸਗੜ੍ਹ 'ਚ ਵੀ ਹੋ ਰਹੇ ਨੇ, ਰਾਏਪੁਰ 'ਚ ਵੀ ਹੋ ਰਹੇ ਨੇ, ਕਿੰਨਾ ਕੁ ਅਸਰ ਪਾਉਣਗੇ ਲੋਕਾਂ ਤੇ?
ਨਹੀਂ, ਬਹੁਤ ਜ਼ਿਆਦਾ ਅਸਰ ਹੋ, ਕਿਉਂਕਿ ਦੇਖੋ ਇਹ ਇਹ ਜਿਹੜੀ ਗੱਲ ਆ ਇੱਕ ਲੋਕ ਮੁੱਦਿਆਂ ਦੀ ਗੱਲ ਹੈ। ਇਹ ਇਹਦਾ ਇਹਨਾਂ ਨੂੰ ਵੀ ਪਤਾ ਹੈਗਾ ਬੀਜੇਪੀ ਸਰਕਾਰ ਨੂੰ ਵੀ ਅਸੀਂ ਆਪਦੇ ਵਾਅਦੇ ਪੂਰੇ ਨਹੀਂ ਕੀਤੇ ਤੇ ਲੋਕ ਸਾਡੇ ਨਾਲ ਗੁੱਸੇ ਆ।
ਜੀ
ਉਹ ਗੁੱਸੇ ਨੂੰ ਇੱਕ ਡਿਵਰਸ਼ਨ ਦੇਣ ਲਈ ਆਹ ਜਿਹੜਾ ਹੈਗਾ ਨੈਸ਼ਨਲਿਜ਼ਮ, ਅਲਟਰਾ ਨੈਸ਼ਨਲਿਜ਼ਮ, ਦੇਸ਼ ਭਗਤੀ ਜਾਂ ਦੂਜਿਆਂ ਨੂੰ ਬਿਨਾਂ ਗੱਲ ਤੋਂ ਹੀ ਕਹਿ ਦੇਣਾ ਇਹ ਦੇਸ਼ ਧਰੋਹ ਹੈ, ਇੱਕ ਉਹ ਵਰਤਾਂਤ ਜਿਹੜਾ ਨੈਰੇਟਿਵ ਸੀਗਾ ਉਹਨੂੰ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹਦੇ 'ਚ ਕਾਂਗਰਸ ਦੇ ਮੈਨੀਫੈਸਟੋ 'ਚ ਉਹਨਾਂ ਨੇ ਕੋਈ ਲੋਕ ਮੁੱਦਿਆਂ ਦੀ ਗੱਲ ਕੀਤੀ ਹੈ ਜਾਂ ਕੋਈ ਹੋਰ ਲੋਕ ਵੀ ਕਰਦੇ ਆ, ਇਹ ਲੋਕਾਂ ਦੇ ਮੁੱਦੇ ਆ। ਤੇ Sidhu ਨੇ Sidhu ਦੀ ਖਾਸੀਅਤ ਕੀ ਹੈ ਵੀ ਉਹ ਇਹਨਾਂ ਮੁੱਦਿਆਂ ਨੂੰ ਬੜੀ ਤਕੜੀ ਤਰੀਕੇ ਨਾਲ ਉਹ ਪੁੱਟ ਕਰ ਰਿਹਾ, ਕਿਉਂਕਿ ਉਹ ਓਰੇਟਰ ਹੈ, ਉਹ ਕਲਾਕਾਰ ਹੈ, ਉਹ ਸਿੱਧਾ ਸਵਾਲ ਕਰਦਾ ਤੇ ਲੋਕਾਂ ਨੂੰ ਸਮਝ ਆਉਂਦੇ ਆ।
ਜੀ, ਚਲੋ ਚਲੋ, ਤੁਸੀਂ ਕੁਝ ਕਹਿਣਾ ਚਾਹੋਗੇ? Sidhu ਜਦੋਂ ਲੋਕ ਹਿੱਤ ਦੇ ਮੁੱਦੇ ਚੱਕਦੇ ਨੇ, ਤੁਸੀਂ ਸਿਰਫ Sidhu ਨੂੰ ਜਿਹੜਾ ਅਟੈਕ ਕਰਦੇ ਹੋ Sidhu ਤੇ, ਉਹ ਪੁਲਵਾਮਾ ਲੈ ਲੈਂਦੇ ਹੋ, Sidhu ਦੀ ਜੱਫੀ ਲੈ ਲੈਂਦੇ ਹੋ, ਪਰ Sidhu ਦੀਆਂ ਜਿਹੜੀਆਂ ਜਿਹੜੇ ਸਵਾਲ Sidhu ਦੇ ਖੜੇ ਕੀਤੇ ਹੋਏ ਨੇ ਉਹਨਾਂ ਦੇ ਉੱਤੇ ਜਵਾਬ ਕਦੀ ਨਹੀਂ ਦਿੰਦੇ।
ਦੇਖੋ ਜੀ ਪ੍ਰੋਫੈਸਰ ਸਾਹਿਬ, ਮੈਂ
ਤੁਸੀਂ ਤੁਸੀਂ ਅੱਜ ਦੇ ਮੰਚ ਤੇ ਦੇਣਾ ਚਾਹੋਗੇ ਕਿ ਕੀ ਨਰਿੰਦਰ ਮੋਦੀ ਦੀ ਸਰਕਾਰ ਬੇਰੁਜ਼ਗਾਰੀ ਦੂਰ ਕਰਨ 'ਚ ਕਾਮਯਾਬ ਰਹੀ? ਕੀ ਸਾਡਾ ਡਾਲਰ ਮਜ਼ਬੂਤ ਹੋਇਆ? ਪਿਛਲੇ ਮਨਮੋਹਨ Singh ਨਾਲੋਂ ਡਾਲਰ ਹੋਰ ਹੇਠਾਂ ਆ ਗਿਆ ਆ, ਹੁਣ ਵੀ ਸੱਤਰ ਤੇ ਪਹੁੰਚ ਗਿਆ ਡਾਲਰ। ਕੀ ਇੰਡਸਟਰੀਲਾਈਜੇਸ਼ਨ India 'ਚ ਹੋਈ, ਕੀ ਸਾਨੂੰ ਬਾਹਰੋਂ ਉਦਯੋਗ ਆਏ? ਚਲੋ ਮੈਂ ਬੁਲਟ ਟ੍ਰੇਨ ਦੀ ਗੱਲ ਨਹੀਂ ਕਰਦਾ ਵੀ ਚਲੋ ਉਹਦੇ ਤੇ ਲਈ ਤਾਂ ਹਜੇ ਮੈਨੂੰ ਪਤਾ ਨਹੀਂ ਕਿੱਥੇ ਖੜਾ ਕੰਮ, ਪਰ ਜਿਹੜੀਆਂ ਵੱਡੀਆਂ ਵੱਡੀਆਂ ਗੱਲਾਂ ਸਾਨੂੰ ਲੋੜੀਂਦੀਆਂ ਸੀ, ਕੀ ਕਾਲਾ ਧਨ ਵਾਪਸ ਆ ਗਿਆ, ਸਵਿਸ ਬੈਂਕਾਂ ਦਾ ਖਾਤਾ ਸਾਡੇ ਭਾਰਤ ਦੇ ਖਜ਼ਾਨੇ 'ਚ ਆ ਗਿਆ, ਇਹ ਸਾਰੇ ਉਹ ਸਵਾਲ ਸੀ ਜਿਹੜੇ ਪਿਛਲੀ ਵਾਰੀ ਤੁਸੀਂ ਖੜੇ ਕੀਤੇ ਸੀ। ਇਹ ਸਵਾਲਾਂ ਦੇ ਉੱਤਰ ਤੁਸੀਂ ਕਿਤੇ ਦਿੰਦੇ ਨਜ਼ਰ ਨਹੀਂ ਆਉਂਦੇ ਬੀਜੇਪੀ ਵਾਲੇ।
ਸਾਹਿਬ ਮੈਂ ਦੱਸਣਾ ਚਾਹੁੰਦਾ
ਮੈਨੂੰ ਹੋਰ ਕਿਸੇ ਗੱਲ ਤੇ ਇਤਰਾਜ਼ ਨਹੀਂ, ਤੁਹਾਡੀ ਦੇਸ਼ ਭਗਤੀ ਨੂੰ ਵੀ ਸਲੂਟ ਹੈ, ਤੁਸੀਂ ਮੇਰੇ ਨਾਲੋਂ ਵੱਧ ਦੇਸ਼ ਭਗਤ ਹੋ ਇਹ ਵੀ ਮੈਂ ਮੰਨ ਲਿਆ, ਪਰ ਆਹ ਸਵਾਲਾਂ ਦੇ ਜਵਾਬ ਬੀਜੇਪੀ ਦੇ ਲੀਡਰ ਕਿਉਂ ਨਹੀਂ ਦਿੰਦੇ?
ਸਾਹਿਬ, ਸੱਤ ਕਰੋੜ ਤੋਂ ਜ਼ਿਆਦਾ ਲੋਕਾਂ ਨੂੰ ਮੁਦਰਾ ਦੇ ਤਹਿਤ ਅਸੀਂ ਸਵੈ ਰੋਜ਼ਗਾਰ ਵੱਲ ਤੋਰਿਆ।
ਤੁਸੀਂ ਫੇਰ ਕਰਜ਼ਿਆਂ ਵਾਲੇ ਪਾਸੇ ਆ ਗਏ। ਮੈਨੂੰ ਕਰਜ਼ੇ ਨਹੀਂ ਚਾਹੀਦੇ, ਮੈਂ ਨੌਕਰੀਆਂ ਦੀ ਗੱਲ ਕਰਦਾ। ਤੁਸੀਂ ਆਰਥਿਕ ਤਰੱਕੀ ਵਾਲੇ ਪਾਸੇ ਦੱਸੋ, ਤੁਸੀਂ ਉਦਯੋਗ ਕਿੰਨੇ ਖੋਲ੍ਹੇ, ਕੋਈ ਅੰਕੜਾ ਨਹੀਂ ਦਿੱਤਾ ਵੀ ਕਿੰਨੀਆਂ ਇੰਡਸਟਰੀਆਂ ਤੁਸੀਂ ਖੋਲ੍ਹਤੀਆਂ।
ਜਦੋਂ ਕਾਂਗਰਸ ਦੀ ਸਰਕਾਰ ਸੀ, ਦੋ ਮੋਬਾਈਲ ਬਣਾਉਣ ਵਾਲੀਆਂ ਕੰਪਨੀਆਂ ਸੀ, ਅੱਜ ਇੱਕ ਸੌ ਅਠਾਈ ਨੇ।
ਕਾਂਗਰਸ ਨਹੀਂ ਮੁਕਾ ਦੱਸੋ ਫਿਰ ਫਿਰ ਜੋ ਕਾਂਗਰਸ ਹੈ ਉਹੀ ਤੁਸੀਂ ਹੋਗੇ, ਫਿਰ ਤਾਂ ਗੱਲ ਕਲੀਅਰ ਹੈ।
ਤੇ ਫਿਰ ਜੇ ਤੁਸੀਂ ਇਕਨੋਮਿਕ ਦੀ ਤਰੱਕੀ ਦੀ ਗੱਲ ਕਰਦੇ ਹੋ, ਤੁਸੀਂ ਸੁਣਦੇ ਨਹੀਂ ਪਏ।
ਨਹੀਂ ਫਿਰ ਜੋ ਦੱਸੋ,
ਪ੍ਰੋਫੈਸਰ ਸਾਹਿਬ ਵਾਇਸ ਹੋ ਕੇ ਗੱਲ ਕਰਦੇ ਵੀ ਜਿਹੜਾ Sidhu ਹੈ ਉਹੀ ਇੱਕ ਲੋਕ ਮੁੱਦਿਆਂ ਦਾ ਗਿਆਤਾ ਹੈ।
ਤੁਸੀਂ ਮੇਰੇ ਸਵਾਲ ਤੇ ਆਓ, ਮੈਂ Sidhu ਦੀ ਗੱਲ ਹੀ ਨਹੀਂ ਕਰ ਰਿਹਾ, ਮੈਂ ਤਾਂ ਲੋਕ ਮੁੱਦਿਆਂ ਦੀ ਗੱਲ ਕਰ ਰਿਹਾ।
ਤਾਂ ਲੋਕ ਮੁੱਦਿਆਂ ਦਾ ਜਵਾਬ ਦੇ ਰਹੇ ਹਾਂ।
Punjab 'ਚ ਸਵਾਮੀਨਾਥਨ ਦੀ ਗੱਲ ਕੀਤੀ, ਤੁਸੀਂ ਉਹ ਗੱਲ ਮੋੜ ਕੇ ਲੈ ਗਏ ਕਿ ਅਸੀਂ ਸਵਾਮੀਨਾਥਨ ਜਿੰਨਾ ਤੁਹਾਨੂੰ ਵਾਅਦਾ ਦਿੱਤਾ ਐਮਐਸਪੀ ਦੇ ਵਿੱਚ। ਇਕੱਲੇ ਐਮਐਸਪੀ ਨਾਲ ਕਿਸਾਨ ਦਾ ਘਰ ਨਹੀਂ ਚੱਲਦਾ। ਕਿਸਾਨ ਕਹਿੰਦਾ ਮੈਨੂੰ ਐਮਐਸਪੀ ਨਹੀਂ ਚਾਹੀਦਾ, ਮੈਨੂੰ ਤਾਂ ਮੇਰਾ ਮੁੱਲ ਚਾਹੀਦਾ ਜਿਹੜਾ ਵਾਜਬ ਹੈ ਫਸਲ ਦਾ।
ਕਿਸਾਨ ਨੂੰ ਅਪਗਰੋ ਕਰਨ ਵਾਸਤੇ ਦੋ ਹਜ਼ਾਰ ਬਾਈ ਤੱਕ ਦਾ ਏਜੰਡਾ ਮੋਦੀ ਜੀ ਨੇ ਸੈੱਟ ਕੀਤਾ ਹੋਇਆ ਹੈ।
ਹੁਣ ਤੁਸੀਂ ਦੋ ਹਜ਼ਾਰ ਬਾਈ ਤੱਕ ਲੈ ਗਏ, ਦੋ ਹਜ਼ਾਰ ਚੌਦਾਂ ਤੋਂ ਜਾਂ ਤਾਂ ਦੋ ਹਜ਼ਾਰ ਉੱਨੀ ਮਿਟੇ ਦਿੰਦੇ ਪਹਿਲਾਂ ਹੀ। ਹਾਂਜੀ, ਤੁਸੀਂ ਗੱਲ ਰੱਖੋ ਸੋਖੀ ਸਾਹਿਬ।
ਮੈਂ ਮੈਂ ਦਿੰਦਾ ਜਵਾਬ, ਮੈਂ ਦਿੰਦਾ ਜਵਾਬ ਜੀ।
ਅਸਲ ਸਵਾਲਾਂ ਦੇ ਜਵਾਬ ਨਹੀਂ ਆ ਰਿਹਾ ਇਸ ਮੁਲਕ 'ਚ।
ਦੇਖੋ, ਮੈਂ ਦੋ ਤੁਹਾਡੇ ਪਹਿਲਾਂ ਤੁਹਾਡੇ ਸਵਾਲ ਦਾ ਜਵਾਬ, ਦੋ ਜਵਾਬ ਦੇਣੇ ਚਾਹੂੰਗਾ, ਮੈਨੂੰ ਟਾਈਮ ਦੇ ਦਿਓ ਪਲੀਜ਼। ਨੰਬਰ ਇੱਕ, ਜਿਹੜੀ ਗੱਲ ਕੀਤੀ ਅਸੀਂ ਆਰਥਿਕ ਫਰੰਟ ਦੇ ਉੱਤੇ, ਪਿਛਲੇ ਪੰਜ ਸਾਲ 'ਚ ਦੇਸ਼ ਦੀ ਜੀਡੀਪੀ ਅਸੀਂ ਸੱਤ ਸੱਤ ਤਿੰਨ ਦੇ ਨੇੜੇ ਤੇੜੇ ਰੱਖੀ ਹੈ, ਜਿਹਦੀ ਕਿ ਪਿਛਲੀ ਦਸ ਸਾਲ ਦੀ ਯੂਪੀਏ ਗਵਰਨਮੈਂਟ ਦੇ ਵਿੱਚ ਡੈਟਰੋਇਟ ਪੋਜੀਸ਼ਨ ਸੀ।
ਉਹਦਾ ਪੈਰਾਮੀਟਰ ਬਦਲਤਾ, ਪੈਰਾਮੀਟਰ ਬਦਲਤਾ, ਜੀਡੀਪੀ ਦਾ ਪੈਰਾਮੀਟਰ ਬਦਲਤਾ।
ਨਹੀਂ ਨਹੀਂ, ਪਲੀਜ਼ ਪਲੀਜ਼, ਇੱਕ ਮਿੰਟ, ਇੱਕ ਮਿੰਟ ਜੀ, ਨਹੀਂ, ਮੈਂ ਪੈਰਾਮੀਟਰ ਦੇ ਨੇੜੇ ਆਉਣ ਲੱਗਿਆ ਸਰ। ਸਟੀਲ ਸੈਕਟਰ ਜਿਹੜਾ ਪਿਛਲੇ ਦਸ ਸਾਲ ਤੋਂ ਬਰਬਾਦ ਸੀ, ਖਾਸ ਕਰਕੇ ਗੋਬਿੰਦਗੜ੍ਹ ਵੀ ਬਰਬਾਦ ਸੀ। ਦੇਖੋ, National ਜਿਹੜੀ ਪਾਲਿਸੀ, ਪਲੀਜ਼ ਨਾ, ਬਿਲਕੁਲ ਵੀ ਨਹੀਂ।
ਗੋਬਿੰਦਗੜ੍ਹ ਹਜੇ ਵੀ ਬਰਬਾਦ ਪਿਆ, ਗੋਬਿੰਦਗੜ੍ਹ ਹਜੇ ਵੀ ਬਰਬਾਦ ਪਿਆ
ਅੱਜ ਗੋਬਿੰਦਗੜ੍ਹ ਦੇ ਵਿੱਚ ਤੁਸੀਂ ਸਟੈਟਿਕਸ ਲਓ, ਹੁੰਦਾ ਕੀ ਹੈ? ਪਾਲਿਸੀ ਕੇਂਦਰ ਦੀ, ਕੇਂਦਰ ਦੀ ਪਾਲਿਸੀ ਦੇ ਨਾਲ ਚੇਂਜ ਪੈਣੀ ਹੈ, ਕਿਉਂਕਿ ਉਹਨਾਂ ਨੇ ਸਕ੍ਰੈਪ ਪਾਲਿਸੀ ਚੇਂਜ ਕੀਤੀ, ਉਹਨਾਂ ਨੇ ਇਕਨੋਮਿਕ ਪਾਲਿਸੀ ਚੇਂਜ ਕੀਤੀ, ਉਹਦਾ ਜਦੋਂ ਇਫੈਕਟ ਪਿਆ ਤਾਂ Punjab ਦੇ ਸੂਬੇ ਵਾਲੀ ਸਰਕਾਰ ਕਹਿੰਦੀ ਹੈ ਜੀ ਹਮਨੇ ਕਰ ਦਿਆ ਜੋ ਕਰਨਾ ਥਾ। ਇੱਕ ਤਾਂ ਪਹਿਲਾਂ ਇਹ ਭ੍ਰਾਂਤੀ ਆਪਾਂ ਖਤਮ ਕਰ ਦਈਏ।
ਜੀ।
ਜਿਹੜਾ ਸਵਾਲ ਤੁਸੀਂ ਪੁੱਛਿਆ, ਠੀਕ ਆ, ਸਾਡੇ ਵੀਰ ਦਾ ਇਕਨੋਮੀ ਨਾਲ ਔਰ ਇੰਡਸਟਰੀ ਨਾਲ ਇਹਦਾ ਜ਼ਿਆਦਾ ਵਾਹ ਵਾਸਤੇ ਨਹੀਂ, ਜਵਾਬ ਨਹੀਂ ਦੇ ਸਕੇ। ਲੇਕਿਨ ਜਿਹੜੀ ਤੁਸੀਂ ਰੁਜ਼ਗਾਰ ਦੀ ਗੱਲ ਕਰਦੇ ਹੋ, ਪਿਛਲੇ ਸਮੇਂ ਦੇ ਵਿੱਚ ਬੇਰੁਜ਼ਗਾਰੀ ਪੱਧਰ ਘਟਿਆ। ਰਾਹੁਲ, ਪਲੀਜ਼ ਪਲੀਜ਼ ਪਲੀਜ਼, ਰਾਹੁਲ ਗਾਂਧੀ,
ਵੱਧ ਗਿਆ, ਬੇਰੁਜ਼ਗਾਰੀ ਤਾਂ ਵੱਧ ਗਈ ਜੀ, ਲੋਕ ਜੌਬਲੈਸ ਹੋਈ ਜਾ ਰਹੇ।
ਵੱਧ ਹੋਈ ਹੈ, ਗਲਤ ਅੰਕੜੇ ਦੇ ਰਹੇ ਜੀ ਬਹੁਤ
ਨਾ ਜੀ ਨਾ ਨਾ ਨਾ, ਰਾਹੁਲ ਗਾਂਧੀ ਕੇਵਲ ਅੰਕੜੇ ਦੇ ਰਿਹਾ, ਉਹਨਾਂ ਅੰਕੜਿਆਂ
ਰਾਹੁਲ ਗਾਂਧੀ ਦੀ ਮੈਂ ਗੱਲ ਹੀ ਨਹੀਂ ਕਰ ਰਿਹਾ,
ਅੰਕੜੇ ਰਾਹੁਲ ਗਾਂਧੀ ਮੋਦੀ ਸਾਹਿਬ ਦੇ
ਨੂੰ
ਮੈਂ ਰਾਹੁਲ ਗਾਂਧੀ ਦੀ
ਰਹੇ
ਹੋਰ ਕਿਤੋਂ ਅੰਕੜੇ ਆਏ ਨਹੀਂ,
ਗੱਲ ਹੀ ਨਹੀਂ ਕਰ ਰਿਹਾ।
ਦੇ
ਹੋਰ ਕਿਤੋਂ ਅੰਕੜੇ ਨਹੀਂ ਆਏ। ਉਹ ਅੰਕੜਿਆਂ ਨੂੰ ਨੀਤੀ ਆਯੋਗ ਗਲਤ ਠਹਿਰਾ ਰਿਹਾ, ਉਹ ਅੰਕੜੇ ਕਾਗਜ਼ ਗਲਤ ਠਹਿਰ ਰਹੇ ਨੇ।
ਮੈਂ ਅੰਕੜਿਆਂ 'ਚ ਪੈਣਾ ਹੀ ਨਹੀਂ। ਮੈਨੂੰ ਮੈਨੂੰ ਤੁਸੀਂ ਇਹ ਦੱਸ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ Punjab ਵੱਲ ਨੂੰ ਮੇਰੀ ਗੱਲ ਸੁਣੋ,
ਜਿਹੜੀ ਗੱਲ ਜਿਹੜੀ ਗੱਲ ਮੈਂ ਜਤ
ਨੀਤੀ
ਤੁਸੀਂ Punjab, ਰੁਕੋ ਰੁਕੋ, Punjab, ਸੋਖੀ ਸਾਹਿਬ, ਸੋਖੀ ਸਾਹਿਬ, ਸੋਖੀ ਸਾਹਿਬ, ਸਨਅਤੀ ਕੇਂਦਰ 'ਚ Punjab 'ਚ ਕਿੱਡੇ ਕਿੱਡੇ ਉਦਯੋਗ ਹੈ?
ਐਮਐਸਐਮਈ ਸੈਕਟਰ ਦੀ ਗਰੋਥ ਪਿਛਲੇ ਤਿੰਨ ਸਾਲ 'ਚ,
ਕੋਈ ਇੱਕ ਨਵੇਂ ਉਦਯੋਗ ਦਾ ਨਾਂ ਲੈ ਦਿਓ ਵੀ ਆ ਵੱਡਾ ਉਦਯੋਗ ਲੱਗ ਗਿਆ Punjab 'ਚ।
ਵੱਡੇ ਉਦਯੋਗ ਜਿਹੜੇ ਹੁਣ ਲਾਉਣੇ ਆ, ਇਹ ਸਟੇਟ ਗਵਰਨਮੈਂਟ ਦਾ ਕੰਮ ਹੈ।
ਚਲੋ, ਉਹ ਕੋਈ ਪੰਜਾਂ ਸਾਲਾਂ 'ਚ ਲੱਗਿਆ ਕੋਈ Punjab 'ਚ ਜੀ ਵੱਡਾ ਉਦਯੋਗ?
ਸੁਣੋ, ਮੈਂ ਮੈਂ ਕਹਿੰਦਾ ਮੈਂ ਗਣਾਉਣਾ ਮੈਂ ਗਣਾਉਣਾ ਰਾਜਪੁਰੇ ਰਾਜਪੁਰੇ ਯੂਨਿਟ ਸਾਡੇ ਹੁੰਦੇ ਲੱਗਿਆ।
ਕੋਈ ਹੀਰੋ ਹੈ, ਏਵਨ ਹੈ, ਨਹੀਂ ਕੋਈ ਵੱਡਾ
ਸੁਣੋ, ਰਾ ਮੈਂ ਕਹਿੰਦਾ ਕੰਮ ਵੀ ਸ਼ੁਰੂ ਹੋ ਗਿਆ, ਚਲੋ ਮੇਰਾ ਟੀਆਈ ਸਾਈਕਲ 'ਚ ਕੰਮ ਚੱਲਦਾ ਸਰ।
ਕੰਮ ਨਹੀਂ ਸ਼ੁਰੂ ਹੋਏ ਜੀ ਹਜੇ। ਕਿੰਨੇ ਬੰਦਿਆਂ ਨੂੰ ਰੁਜ਼ਗਾਰ ਦਿੱਤਾ ਜੀ?
ਟੀਆਈ ਸਾਈਕਲ ਕਰਕੇ ਲੁਧਿਆਣੇ ਦੀ ਸਾਈਕਲ ਇੰਡਸਟਰੀ ਚੱਲ ਰਹੀ ਆ।
ਚਲੋ ਮੈਂ ਦੱਸਦਾ ਮੈਂ ਦੱਸਦਾ
ਗੱਲ ਕੀਤੀ ਆ ਵੀ ਜੇ ਇਹਨਾਂ ਨੇ ਕੋਈ ਕੰਮ ਕੀਤਾ ਹੁੰਦਾ ਤਾਂ ਅੱਜ ਦਿਖਾਉਂਦੇ। ਇਹਨਾਂ ਨੇ ਪਿਛਲੇ ਤੁਸੀਂ ਦੇਖਿਆ ਹੋਣਾ ਮੋਦੀ ਸਾਹਿਬ ਨੇ ਸਫਾਈ ਕਰਮਚਾਰੀਆਂ ਦੇ ਪੈਰ ਧੋਤੇ ਆ। ਜੇ ਇੰਨੇ ਕੰਮ ਕੀਤੇ ਕਿਉਂ ਧੋਣੇ ਪੈਂਦੇ? ਉਹਨਾਂ ਉਹਨਾਂ ਵਿੱਚੋਂ ਉਹਨਾਂ
ਚਲੋ ਵੈਸੇ ਉਹ ਤਾਂ ਚਲੋ
ਕਿਸੇ ਦਾ
ਵਿੱਚੋਂ
ਗੱਲ ਚੰਗੀ ਹੈ,
ਸਤਿਕਾਰ
ਉਹਨਾਂ ਵਿੱਚੋਂ ਉਹਨਾਂ
ਉਹ ਤਾਂ ਚਲੋ ਗੱਲ ਚੰਗੀ ਹੈ।
ਕਰਨਾ ਵੀ ਗਲਤ ਹੋ ਗਿਆ।
ਉਹਨਾਂ ਵਿੱਚੋਂ ਦੋ ਜਿਹੜੇ ਸਫਾਈ ਕਰਮ ਜਿਹੜੀਆਂ ਲੇਡੀ ਸੀਗੀਆਂ ਦੋ, ਇੱਕ ਚੌਵੀ ਕਿਲੋ ਗੱਲ ਤਾਂ ਸੁਣ ਲਓ, ਜਿਹੜੀਆਂ ਦੋ ਲੇਡੀ ਸੀਗੀਆਂ ਅੱਜ ਉਹਨਾਂ ਦੀ ਇੰਟਰਵਿਊ ਆਈ ਆ ਵੀ ਸਾਡਾ ਸਾਨੂੰ ਸੀਗਾ ਵੀ ਸਾਡੇ ਪੈਰ ਧੋਣ ਤੋਂ ਬਾਅਦ ਵੀ ਸਾਡਾ ਕੋਈ ਬਦਲ ਜੂਗਾ, ਵੀ ਸਾਡਾ ਘਰ ਵੀ ਉੱਥੇ ਹੀ ਆ, ਇੰਦਰਾ ਆਵਾਸ ਯੋਜਨਾ ਦੇ ਤਹਿਤ ਉਹਨਾਂ ਨੂੰ ਘਰ ਮਿਲਿਆ, ਠੀਕ ਹੈ।
ਪੱਕੀ ਨੌਕਰੀ ਚਾਹੁੰਦੇ ਸੀ ਉਹ।
ਉਹ ਕਹਿੰਦੇ ਸਾਨੂੰ ਸੀਗਾ, ਸਾਨੂੰ ਇਹਨਾਂ ਨੇ ਕਿਹਾ ਸੀ ਵੀ ਤੁਹਾਡੀ ਦੁਨੀਆ ਬਦਲ ਜੂਗੀ, ਅੱਜ ਵੀ ਕਹਿੰਦੇ ਅਸੀਂ ਉੱਥੇ ਹੀ ਬੈਠੇ ਆ, ਅੱਜ ਵੀ ਅਸੀਂ ਚੁੱਲ੍ਹਿਆਂ ਤੇ ਰੋਟੀ ਬਣਾ ਰਹੇ ਆ। ਉਹ ਕਿੱਥੇ ਥੋੜੀ ਜਿਹੜੀ ਯੋਜਨਾ ਸੀ ਤੁਹਾਡੀ ਕਿੱਧਰ ਗਈ? ਜਿਹੜੀ ਇਹਨਾਂ ਨੇ ਗੈਸ ਦੇਣੀ ਸੀ ਕਿੱਧਰ ਗਈ?
ਚਲੋ ਚਲੋ ਚਲੋ
ਇਹਨਾਂ ਨੇ ਗੱਲ ਕੀਤੀ ਸੋਖੀ ਸਾਹਿਬ ਨੇ ਵੀ ਇਹਨਾਂ ਨੇ ਆਪ ਹੀ ਦੱਸਤਾ ਵੀ ਪਿਛਲੇ ਦਸ ਸਾਲਾਂ ਦੇ ਵਿੱਚ ਜਦੋਂ ਇਹਨਾਂ ਦੀ ਸਰਕਾਰ ਸੀਗੀ ਉਦੋਂ ਇੰਡਸਟਰੀ ਸਾਰੀ ਇੱਥੋਂ ਨਿਕਲ ਕੇ ਤਾਂ ਬਾਹਰ ਚਲੇ ਗਈ।
ਚਲੋ ਚਲੋ ਮੈਂ ਹੁਣ ਅਗਲੇ ਚੈਪਟਰ ਤੇ ਚੱਲਦਾ, ਅਗਲੇ ਚੈਪਟਰ ਤੇ ਚੱਲਦਾ। ਕੁੰਵਰ ਵਿਜੇ ਪ੍ਰਤਾਪ ਤੇ ਕੀ ਲੱਗਦਾ ਜੀ? ਚੀਮਾ ਸਾਹਿਬ ਨੇ ਫੇਰ ਕਹਿਤਾ, ਕਹਿੰਦੇ ਸਿਆਸਤ ਇਕੱਠੇ ਹੋ ਕੇ ਹੁਣ ਅਕਾਲੀ ਦਲ ਦੇ ਖਿਲਾਫ ਕਰ ਰਹੇ ਨੇ, ਸਾਰੀਆਂ ਧਿਰਾਂ ਚੋਣ ਕਮਿਸ਼ਨ ਕੋਲ ਚਲੀਆਂ ਗਈਆਂ। ਚੋਣ ਕਮਿਸ਼ਨ ਨੂੰ ਪੁਨਰ ਵਿਚਾਰ ਕਰਨਾ ਚਾਹੀਦਾ
ਸ਼੍ਰੋਮਣੀ ਸ਼੍ਰੋਮਣੀ ਅਕਾਲੀ ਦਲ ਦੀ ਨਜ਼ਰ ਦੇ ਵਿੱਚ ਇਹ ਮੁੱਦਾ ਖਤਮ ਹੋ ਚੁੱਕਿਆ। ਸ਼੍ਰੋਮਣੀ ਅਕਾਲੀ ਦਲ ਔਰ ਭਾਰਤੀ ਜਨਤਾ ਪਾਰਟੀ ਨੇ ਚੋਣ ਕਮਿਸ਼ਨ ਨੂੰ ਸ਼ਿਕਾਇਤ ਦਿੱਤੀ, ਉਹ ਸ਼ਿਕਾਇਤ ਤੇ ਚੋਣ ਕਮਿਸ਼ਨ ਨੇ ਅਮਲ ਕੀਤਾ।
ਨਹੀਂ, ਪੁਨਰ ਵਿਚਾਰ ਹੋ ਜਾਣਾ ਚਾਹੀਦਾ
ਜੇ ਕਰੇ ਸਾਨੂੰ ਕੋਈ ਆਬਜੈਕਸ਼ਨ ਨਹੀਂ ਜੀ, ਸਾਡੇ ਲਈ ਕੋਈ ਮੁੱਦਾ ਨਹੀਂ ਹੈ।
ਜੀ। ਚਲੋ ਵੈ ਚੀਮਾ ਸਾਹਿਬ ਨੇ ਬਿਆਨ ਦਿੱਤਾ ਜੀ।
ਚੋਣ ਕਮਿਸ਼ਨ ਦਾ ਮੈਟਰ ਹੈ, ਸਾਡੇ ਲਈ ਕੋਈ ਮੁੱਦਾ ਨਹੀਂ ਹੈ।
ਹਾਂਜੀ ਹਾਂਜੀ, ਤੁਸੀਂ ਤੁਸੀਂ ਔਜਲਾ ਸਾਹਿਬ ਹੁਣ ਦੇਖਦੇ ਕਿਵੇਂ ਹੋ ਜਦੋਂ ਸਾਰੀਆਂ ਵਿਰੋਧੀ ਧਿਰਾਂ ਗਈਆਂ ਨੇ ਚੋਣ ਕਮਿਸ਼ਨ ਕੋਲੇ?
ਵੈਸੇ ਨਾ ਦੇਖੋ ਇਹ ਨਹੀਂ, ਮੈਂ ਇਹਨੂੰ ਇਸ ਤਰ੍ਹਾਂ ਦੇਖਦਾ, ਦੇਖੋ ਦੇਖੋ ਉਹ ਜਿਹੜੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਹੈ ਨਾ, ਉਹ ਪਾਰਟਿਕੂਲਰ ਇੱਕ ਕੇਸ ਦੀ ਇਨਵੈਸਟੀਗੇਟ ਕਰ ਰਹੀ ਹੈ, ਉਹਦਾ ਆਮ ਰੂਟੀਨ ਪੁਲਿਸਿੰਗ ਨਾਲ ਕੋਈ ਸੰਬੰਧ ਨਹੀਂ ਹੈ।
ਜੀ?
ਉਹ ਉਹ ਜਿਹੜਾ ਇਹਨਾਂ ਨੇ ਨਾ ਵੈਸੇ ਗਲਤੀ ਕੀਤੀ ਹੈ, ਇਹ ਆਪ ਵੀ ਮਹਿਸੂਸ ਕਰਦੇ ਹੋਣਗੇ ਬਈ ਹਾਂ ਵੀ ਉਹ ਇੱਕ ਮੁੱਦਾ ਵਿਰੋਧੀਆਂ ਨੂੰ ਦੇਤਾ, ਕਿਉਂਕਿ ਸਿੱਖ ਸਿੱਖ ਭਾਵਨਾਵਾਂ ਪਹਿਲਾਂ ਹੀ ਅਕਾਲੀ ਦਲ ਦੇ ਖਿਲਾਫ ਉਸ ਮਾਮਲੇ 'ਚ ਸੈਂਸਿਟਿਵ ਆ ਲੋਕ ਬਹੁਤ, ਵੀ ਇੱਕ ਪਤਾ ਤਾਂ ਲੱਗੇ ਵੀ ਕਿਹੜੇ ਬੰਦੇ ਸੀਗੇ।
ਨਹੀਂ ਜੀ, ਉਹ ਚੋਣ ਕਮਿਸ਼ਨ ਬਾਰੇ ਕਹੋ, ਸਾਡੇ ਬਾਰੇ ਨਾ ਕਹੋ।
ਉਹ ਇੱਕ ਟੀਮ ਕਰ ਰਹੀ ਹੈ, ਤੁਸੀਂ ਉਹ ਟੀਮ ਦਾ ਜੇ ਤੁਹਾਨੂੰ ਨਹੀਂ ਲੱਗਦਾ ਉਹਨੂੰ ਕਿਉਂ ਬਦਲਾ ਰਹੇ ਆ? ਚੋਣਾਂ ਨਾਲ ਉਹਦਾ ਕੋਈ ਸੰਬੰਧ ਨਹੀਂ ਹੈ ਉਹ ਟੀਮ ਦਾ, ਉਹ ਇਨਵੈਸਟੀਗੇਸ਼ਨ ਕਰ ਰਹੀ ਆ। ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਨਾ ਬੜੇ ਕਈ ਫੈਸਲੇ ਪਹਿਲਾਂ ਵੀ ਗਲਤ ਕੀਤੇ ਆ, ਹੁਣ ਇੱਕ ਹੋਰ ਫੈਸਲਾ ਗਲਤ ਕਰ ਲਿਆ ਵੀ ਲੋਕ ਵਿਰੋਧੀਆਂ ਨੂੰ ਮੁੱਦਾ ਦੇਤਾ ਤਾਂ ਕਿ ਉਹ ਇਹਨਾਂ ਨੂੰ ਕਰ ਸਕਣ ਵੀ ਤੁਸੀਂ ਭਾਈ ਸਾਹਿਬ ਬੇਅਦਬੀ ਦੀ ਸਹੀ ਜਾਂਚ ਨਹੀਂ ਚਾਹੁੰਦੇ।
ਚਲੋ ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਉਹੀ ਗੱਲ ਜਿਹੜੀ ਕਰਦੇ ਹਾਂ ਜੀ, ਚੋਰ ਹਮੇਸ਼ਾ ਆਪਣਾ ਪਾਲਾ ਮਾਰਦਾ। ਆਪਣੀ ਚੋਰੀ ਲੁਕਾਉਣ ਲਈ ਇਹਨਾਂ ਨੇ ਸ਼ਿਕਾਇਤ ਕਰਵਾਈ ਔਰ ਸਿਰਫ ਸਿਰਫ ਉੱਥੇ ਜਦੋਂ ਇਹਨਾਂ ਨੇ ਬਦਲੀ ਕਰਵਾਈ ਆ ਉਹ ਸਾਫ਼ ਤੌਰ ਤੇ ਉਹ ਸਾਹਮਣੇ ਜੱਗ ਜ਼ਾਹਰ ਹੋ ਗਿਆ ਵੀ ਇਹਨਾਂ ਦੀ ਸ਼ਮੂਲੀਅਤ ਵਿੱਚ ਸੀਗੀ ਬੇਅਦਬੀ ਕਾਂਡ ਦੇ ਵਿੱਚ, ਜਾਂ ਤਾਂ ਇਹ ਨਾ ਇੰਨਾ ਪ੍ਰੈਸ਼ਰ ਪਾ ਕੇ ਉੱਥੇ ਚੋਣ ਕਮਿਸ਼ਨ ਨਾ ਕਰਵਾਉਂਦੇ।
ਨਹੀਂ ਚਲੋ ਮੇਰਾ ਸਵਾਲ ਲੈ ਲਓ ਪਹਿਲਾਂ। ਇਹਨਾਂ ਦਾ ਸਵਾਲ ਇਹ ਹੈ ਕਿ ਜਿਹੜਾ ਕੁੰਵਰ ਵਿਜੇ ਪ੍ਰਤਾਪ ਸੀ ਉਹ ਕਾਂਗਰਸ ਦੇ ਇਸ਼ਾਰੇ ਤੇ ਕੰਮ ਕਰ ਰਿਹਾ ਸੀ, ਉਹਨੇ ਮੰਤਾਰ ਬਰਾੜ ਤੇ ਵੀ ਪਰਚਾ ਦਿੱਤਾ, ਇਸ ਗੱਲ ਦਾ ਅਕਾਲੀ ਦਲ ਨੂੰ ਗੁੱਸਾ ਹੈ, ਇਸ ਕਰਕੇ ਇਹਨਾਂ ਨੇ ਸ਼ਿਕਾਇਤ ਦਿੱਤੀ।
ਨਹੀਂ, ਜਦੋਂ ਜਦੋਂ ਉਹੀ ਕੁੰਵਰ ਵਿਜੇ ਪ੍ਰਤਾਪ ਇਹਨਾਂ ਦੀ ਸਰਕਾਰ ਦੇ ਵਿੱਚ ਅਫਸਰ ਲੱਗਿਆ ਉਹਨਾਂ ਦੀ, ਉਦੋਂ ਕਿਉਂ ਨਹੀਂ ਇਹਨਾਂ ਨੂੰ ਉਹ ਗੱਲਾਂ ਚੇਤੇ ਆਉਂਦੀਆਂ? ਹੁਣ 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 ਇਹਨਾਂ ਨੂੰ ਉਹ ਗੱਲ, ਤੁਹਾਡੇ ਸਰਕਾਰ 'ਚ ਵੀ ਅਫਸਰ ਲੱਗੇ ਰਹੇ ਜੀ, ਹੁਣ ਵੀ ਉਹੀ ਅਫਸਰ ਲੱਗੇ ਰਹੇ ਔਰ ਸਾਰੇ ਸਾਰੇ Punjab ਨੂੰ ਪਤਾ ਵੀ ਉਹ ਇੱਕ ਇਮਾਨਦਾਰ ਅਫਸਰ ਨੇ, ਜੇ ਉਹ ਕੋਈ ਕਾਰਵਾਈ ਕਰ ਰਹੇ ਆ, ਇਹਨਾਂ ਨੂੰ ਇਹਨਾਂ ਦੇ ਬੰਦੇ ਵਿੱਚ ਫਸ ਰਹੇ ਆ।
ਉਦੋਂ ਕਿਹੜਾ ਉਹ ਸਿੱਟਕ ਦੀ ਜਾਂਚ ਕਰ ਰਿਹਾ ਸੀ?
ਸਿੱਧੇ ਤੌਰ ਤੇ ਇਹਨਾਂ ਦੀ ਸ਼ਮੂਲੀਅਤ ਵਿੱਚ ਹੋ ਰਹੀ ਆ, ਇਹਨਾਂ ਦੇ ਅਕਾਲੀ ਲੀਡਰਾਂ ਦੀ ਹੋ ਰਹੀ ਆ ਔਰ ਜਥੇਦਾਰਾਂ ਦੀ ਹੋ ਰਹੀ ਆ। ਫਿਰ ਇਹ ਆਪਦਿਆਂ ਨੂੰ ਫਸਦੇ ਨਜ਼ਰ ਆਉਂਦੇ ਦੇਖ ਕੇ ਆਪਣੀ ਉਹ ਜਿਹੜੀ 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 ਇਨਵੈਸਟੀਗੇਸ਼ਨ ਆ ਉਹਨੂੰ ਘੁਮਾਉਣ ਦੀ ਕੋਸ਼ਿਸ਼ ਕਰਕੇ ਔਰ ਸਾਫ਼ ਤੌਰ ਤੇ ਇਹਨਾਂ ਨੇ ਜਿਹੜਾ ਬਦਲਾ ਲਿਆ, Kuwar Vijay Pratap ਨੂੰ ਜਿਹੜਾ ਇੱਕ ਬਦਲਵਾਇਆ ਗਿਆ ਔਰ ਸਾਫ਼ ਤੌਰ ਤੇ ਜੱਗ ਜ਼ਾਹਰ ਹੋ ਗਿਆ ਵੀ ਇਹਨਾਂ ਦੇ ਵਿੱਚ ਸ਼ਮੂਲੀਅਤ ਸੀਗੀ। ਇਸੇ ਕਰਕੇ ਸਾਰੇ ਸਾਰੀ ਪਾਰਟੀਆਂ ਨੂੰ ਰਲ ਕੇ, ਸਾਰੀ ਜਥੇਬੰਦੀਆਂ ਨੂੰ, ਸਿੱਖ ਜਥੇਬੰਦੀਆਂ ਨੂੰ ਰਲ ਕੇ ਇਹ ਉੱਥੇ ਦਿੱਲੀ ਵਿੱਚ ਚੁਣਾਵ ਆਯੋਗ ਜਾਣਾ ਪਿਆ, ਨਹੀਂ ਤਾਂ ਕਿਸੇ ਨੂੰ ਕੀ ਲੋੜ ਸੀਗੀ?
ਜੀ ਹਾਂਜੀ, ਤੁਸੀਂ ਕੀ ਗੱਲ ਕਰਨੀ ਚਾਹੋ? ਫਿਰ ਮੈਂ ਕੌਸ਼ਿਕ ਸਾਹਿਬ ਤੋਂ ਆਉਣਾ।
ਮੈਂ ਮੈਂ ਇੱਕ ਮਿੰਟ ਜੀ, ਇੱਕ ਤੁਸੀਂ Sidhu ਸਾਹਿਬ ਦੀ ਵੀ ਗੱਲ ਕੀਤੀ ਤੇ ਇੱਕ ਜਿਹੜੇ ਸਾਡੇ ਸਾਡੇ ਵੀਰ ਨੇ, ਚਲੋ ਮੈਂ ਮੈਂ ਕਾਮਨ ਗੱਲ ਕਰਨ ਲੱਗਿਆ ਜੀ।
ਨਹੀਂ, Sidhu ਸਾਹਿਬ ਰਹਿਣ ਦਿਓ, ਇਸੇ ਇਸ਼ੂ ਤੇ ਆ ਜਾਓ ਜੀ। ਜੀ,
ਕਾਂਗਰਸ ਦੇ ਪਿਛਲੇ ਰਾਜ ਦੇ ਵਿੱਚ ਇਹ ਰਾਜੇ ਨੂੰ ਜੇਲ੍ਹ, ਕਨੀਮੋਜੀ ਨੂੰ ਜੇਲ੍ਹ, ਪਲੀਜ਼ ਪਹਿਲਾਂ ਜਦ ਜੇਲ੍ਹ ਤਾਂ ਹੋਈ ਨਾ, ਕਮ ਉਹਨੂੰ ਕਾਮਨਵੈਲਥ ਘੁਟਾਲੇ ਦੇ ਵਿੱਚ ਉਹਨੂੰ ਕਲਮਾਡੀ ਨੂੰ ਜੇਲ੍ਹ, ਕਰੀਬ ਕਰੀਬ ਦਸ ਵਜ਼ੀਰਾਂ ਦੇ ਜੇਲ੍ਹ ਤੇ ਇੰਨਿਆਂ ਕੁ ਨੂੰ ਸੱਤਾ ਛੱਡਣੀ ਪਈ।
ਬਰੀ ਹੋ ਗਈ ਉਹ ਬਾਅਦ 'ਚ ਜੇਲ੍ਹ ਹੋਈ, ਕਲਮਾਡੀ ਨੂੰ ਜੇਲ੍ਹ। ਨਹੀਂ, ਦਸ ਨਹੀਂ ਸੀ, ਦਸ ਨਹੀਂ ਸੀ।
ਪਲੀਜ਼ ਮੇਰੀ ਗੱਲ ਸੁਣੋ, ਕੀ ਉਹਨਾਂ ਨੇ ਕੋਈ ਕਰਪਸ਼ਨ ਕੀਤੀ ਹੋਈ ਨਹੀਂ ਸੀ? ਇਹਨਾਂ ਦੀ ਉਹ ਸਰਕਾਰ ਤੇ ਇਹਨਾਂ ਦੀ ਸਰਕਾਰ ਨੇ ਆਪੇ ਹੀ ਆਪਣੇ ਬੰਦੇ ਅੰਦਰ ਦਿੱਤੇ, ਉਹ ਰਾਜਨੀਤੀ ਸੀ ਕੋਈ? ਉਹ ਜਿਹੜੇ ਇੰਨੇ ਘੁਟਾਲੇ ਹੋਏ, ਕੀ ਤੁਸੀਂ ਕਲੀਨ ਹੈਂਡ, ਜੇ ਤੁਸੀਂ ਇੰਨੀ ਬੇਦਾਗ ਹੋ, ਤੁਸੀਂ ਕਹਿੰਦੇ ਹੋ ਜੀ ਚੋਰ ਰਲ ਗਏ ਜਾਂ ਚੌਂਕੀਦਾਰ ਚੋਰ ਹੋ ਗਿਆ, ਤੁਸੀਂ ਓਨੀ ਦਲੇਰੀ ਨਾਲ ਇਹ ਗੱਲ ਵੀ ਲੋਕਾਂ ਦੀ ਕਚਹਿਰੀ 'ਚ ਮੰਨੋ ਕਿ ਤੁਹਾਡੇ ਸਮੇਂ 'ਚ ਉਦੋਂ ਟੂ ਜੀ ਘੁਟਾਲਾ ਹੋਇਆ, ਕੋਲ ਘੁਟਾਲਾ ਹੋਇਆ, ਸਪੈਕਟਰਮ ਘੁਟਾਲਾ ਹੋਇਆ, ਕੋ ਤੁਸੀਂ ਕਿਹੜੀ ਚੀਜ਼ ਤੇ ਘੁਟਾਲਾ ਨਹੀਂ ਹੋਇਆ?
ਨਹੀਂ, ਉਹ ਚਲੋ ਇਹ ਤਾਂ ਘਟਾਲੇ ਪਤਾ ਹੀ ਹੈ। ਮੈਂ ਇੱਕ ਇੱਕ ਇਸ਼ੂ ਨੂੰ ਲੈ ਕੇ ਇਸ ਪੂਰੇ ਮਸਲੇ ਤੇ ਅੱਗੇ ਵਧਣਾ। ਹੁਣ ਮੈਂ ਗੱਲ ਕਰੂੰਗਾ ਬੀਬੀ ਹਰਬੰਸ ਕੌਰ Dullo ਵਾਲੀ। ਪਹਿਲੀ ਟਿੱਪਣੀ ਤੁਹਾਡੇ ਤੋਂ ਲੈ ਲੈਣਾ ਜੀ। ਹਰਬੰਸ ਕੌਰ Dullo ਫਤਿਹਗੜ੍ਹ ਸਾਹਿਬ ਉਮੀਦਵਾਰ ਬਣ ਗਈ, ਕਾਂਗਰਸ ਨੂੰ ਛੱਡਤਾ ਬੀਬੀ ਨੇ। ਹੁਣ ਕਾਂਗਰਸ ਲਈ ਅਜਿਹੀਆਂ ਸਥਿਤੀਆਂ ਕਿਉਂ ਬਣ ਰਹੀਆਂ ਨੇ? ਮਹਿੰਦਰ Singh ਕੇਪੀ ਨਾਰਾਜ਼ ਹੈ, ਬੀਬੀ ਸੰਤੋਖ ਚੌਧਰੀ ਵੀ ਨਾਰਾਜ਼ ਹੈ, ਗੁਰਵਿੰਦਰ ਬਾਲੀ ਨੂੰ ਤੁਸੀਂ ਪਾਰਟੀ ਚੋਂ ਕੱਢਤਾ, ਹਰਬੰਸ ਕੌਰ ਬੀਬੀ ਨੇ ਪਾਰਟੀ ਛੱਡਤੀ। ਕਾਂਗਰਸ ਦੇ ਦਿਨ ਪੁੱਠਿਆਂ ਲੱਗੇ ਕੀ
ਕੋਈ ਪੁੱਠੇ ਨਹੀਂ ਆਉਣ ਲੱਗੇ ਜੀ। ਦੇਖੋ, ਜਿਹੜੇ ਪੱਤੇ ਨਾ ਝੜਦੇ ਹੁੰਦੇ ਆ, ਉਹ ਰੁੱਖ ਹਮੇਸ਼ਾ ਹਰਾ ਰਹਿੰਦਾ। ਇਹ ਤਾਂ ਇਹ ਗੱਲਾਂ ਬਣਦੀਆਂ ਨੇ। ਜਿਹੜੀ ਬਾਲੀ ਸਾਹਿਬ ਦੀ ਗੱਲ ਕੀਤੀ, ਉਹਨਾਂ ਨੇ ਗਲਤ ਇੱਕ ਟਿੱਪਣੀ ਕੀਤੀ Captain ਸਾਹਿਬ ਦੇ ਉੱਪਰ ਤੇ ਉਹਨਾਂ ਨੂੰ ਕੱਢਣਾ ਤਾਂ ਬਣਦਾ ਹੀ ਸੀਗਾ। ਔਰ ਜਿਹੜੀ Dullo ਸਾਹਿਬ ਦੀ ਆਪਾਂ ਗੱਲ ਕਰਦੇ ਹਾਂ, ਉਹਨਾਂ ਦੇ ਇੱਕ ਤੁਸੀਂ ਸਮਝਦੇ ਹੋ ਵੀ ਉਹ ਇੱਛਾ ਜ਼ਾਹਿਰ ਕੀਤੀ ਵੀ ਮੈਂ ਉਸ ਇਲੈਕਸ਼ਨ ਲੜਨਾ ਚਾਹੁੰਦੀ ਹਾਂ, ਪਰ ਕਾਂਗਰਸ ਆਪਣਾ ਕੈਂਡੀਡੇਟ ਉੱਥੋਂ ਦੇ ਚੁੱਕੇ ਆ ਤੇ ਆਪਣਾ ਕੈਂਡੀਡੇਟ ਤਾਂ ਬਦਲ ਨਹੀਂ ਸਕਦੇ ਉਹ। ਤੇ ਉਹਨਾਂ ਦੇ ਆਪਣੀ ਕੀ ਕਹਿੰਦੇ ਸਭ ਸਭ ਨੂੰ ਡੈਮੋਕ੍ਰੈਟਿਕ ਰਾਈਟ ਹੈ ਕਿ ਉਹ ਕਿਹੜੀ ਪਾਰਟੀ ਜਾਣਾ ਚਾਹੁੰਦੇ, ਜਾ ਸਕਦੇ ਆ, ਉਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੈ,
ਆਜ਼ਾਦ ਖੜੇ ਜੀ। ਬੀਬੀ ਸ਼ਮਸ਼ੇਰ ਕੌਰ, ਬੀਬੀ ਬੀਬੀ ਹਰਬੰਸ ਕੌਰ Dullo ਦੇ ਜਾਣ ਦਾ ਤੁਹਾਨੂੰ ਲੱਗਦਾ ਕੋਈ ਫਰਕ ਨਹੀਂ ਪੈਂਦਾ?
ਕੋਈ ਫਰਕ ਨਹੀਂ ਹੈ। ਸਭ ਨੂੰ ਪਤਾ ਹੈ ਵੀ ਉੱਥੇ ਇਹਨਾਂ ਦਾ ਕਿੰਨਾ ਬੋਲਬਾਲਾ ਹੈਗਾ ਔਰ ਉਹਨਾਂ ਦੇ ਜਾਣ ਨਾਲ ਸਾਨੂੰ ਕੀ ਫਰਕ ਪਊਗਾ। ਤੁਹਾਡੇ ਸਾਹਮਣੇ ਫਤਿਹਗੜ੍ਹ ਸਾਹਿਬ ਦੀ ਸੀਟ ਜਿੱਤ ਕੇ ਤੁਹਾਨੂੰ ਦਿਖਾਵਾਂਗੇ।
ਸ਼ਮਸ਼ੇਰ Dullo ਤਾਂ ਨਹੀਂ ਜਾਂਦੇ ਨਾ?
ਉਹ ਤਾਂ ਉਹਨਾਂ ਦਾ ਮੈਂ ਤੁਹਾਨੂੰ ਦੱਸੀ ਨਾ, ਘਰ ਦਾ ਮਸਲਾ ਹੈ, ਘਰ ਦਾ ਮਸਲਾ ਹੈ, ਉਹਨਾਂ ਨੇ ਡਿਸਾਈਡ ਕਰਨਾ ਕੀ ਕਰਨਾ।
ਜੀ ਹਾਂਜੀ, ਔਜਲਾ ਸਾਹਿਬ, ਇਹ ਕਾਂਗਰਸ
ਇਹ ਲੱਗਦਾ ਇਹ ਜਿਹੜਾ ਜਿਹੜਾ ਇਹ ਆ ਗਿਆ ਚਲੇ ਗਿਆ, ਚੋਣਾਂ ਦਿਨਾਂ 'ਚ ਖਾਸ ਕਰਕੇ ਹੁੰਦਾ, ਇਹਨਾਂ ਦੇ ਵੀ ਜਾਣਗੇ, ਇਹਨਾਂ ਦੇ ਵੀ ਜਾਣਗੇ, ਕੁਝ ਆਉਣਗੇ ਵੀ।
ਭਾਜਪਾ ਚੋਂ ਪਰਮਿੰਦਰ ਮਹਿਤਾ ਸਾਹਿਬ ਫਿਰ ਕਾਂਗਰਸ ਵਾਪਸ ਚਲੇ ਗਏ ਜੀ।
ਹਾਂ ਹਾਂ ਇਹ ਆ ਗਏ। ਇਹ ਦਰਅਸਲ ਸਾਡੀ ਰਾਜਨੀਤੀ ਦਾ ਦਿਵਾਲੀਆਪਣ ਹੈ। ਇੱਥੋਂ ਇਹ ਪਤਾ ਲੱਗਦਾ ਵੀ ਇਹਨਾਂ ਬੰਦਿਆਂ ਦੀ ਕਿਸੇ ਵਿਚਾਰਧਾਰਾ ਨਾਲ ਕੋਈ ਕਮਿਟਮੈਂਟ ਨਹੀਂ ਹੈ।
ਤੁਸੀਂ ਕਿਵੇਂ ਦੇਖਦੇ ਹੋ ਜੀ ਫਤਿਹਗੜ੍ਹ ਸਾਹਿਬ 'ਚ? ਤੁਸੀਂ ਤੁਹਾਨੂੰ ਲੱਗਦਾ ਕਿ Dullo ਪਰਿਵਾਰ ਦਾ ਦਮ ਹੈਗਾ, ਬੀਬੀ ਹਰਬੰਸ ਕੌਰ Dullo ਮੁਕਾਬਲਾ ਦੇ ਜੂਗੀ ਅਕਾਲੀ ਦਲ ਨੂੰ?
ਦੇਖੋ, ਪਹਿਲੀ ਗੱਲ ਤਾਂ ਡੱਲਾ ਸਾਹਿਬ ਇਹ ਆ ਕਿ ਜੇ ਫਤਿਹਗੜ੍ਹ ਸਾਹਿਬ ਦੀ ਪਾਰਟੀਕੂਲਰ ਗੱਲ ਕਰੀਏ ਤਾਂ ਸ਼ਮਸ਼ੇਰ Singh ਦੂਲੋਂ ਤੇ ਉਹਦੇ ਪਰਿਵਾਰ ਦਾ ਉੱਥੇ ਪੁਰਾਣਾ ਹੋਲਡ ਹੈਗਾ।
ਜੀ।
ਅਸੀਂ ਇਸ ਗੱਲ ਨੂੰ ਇੰਨਾ ਲਾਈਟਲੀ ਨਹੀਂ ਕਹਿ ਸਕਦੇ ਕਿ ਫਰਕ ਪੈ ਜੂ ਹਜ਼ਾਰ ਵੋਟ ਨਾਲ, ਇਹ ਗੱਲ ਨਹੀਂ ਹੁੰਦੀ ਹੁੰਦੀ। ਜਦੋਂ ਕਿਸੇ ਵੀ ਪਾਰਟੀ 'ਚ ਡਿਵੀਜ਼ਨ ਹੁੰਦੀ ਆ ਤਾਂ ਉਹ ਪਾਰਟੀ ਨੂੰ ਉਹਦਾ ਸੰਤਾਪ ਭੁਗਤਣਾ ਪੈਂਦਾ। ਇਹਨਾਂ ਦੀ ਇੱਕ ਕੋਈ ਦੋਰਾਹੇ ਤੋਂ ਨੇ, ਮੈਨੂੰ ਨਾਂ ਤਾਂ ਨਹੀਂ ਪਤਾ, ਉਹ ਵੀ ਬਾਗੀ ਹੋਏ ਬੈਠੇ ਆ, ਔਰ ਮਲਕੀਤ Singh ਦਾਖਾ ਵੀ ਸ਼ਾਇਦ ਉਹ ਬਾਗੀ ਹੋਏ ਬੈਠੇ ਆ।
ਨਹੀਂ ਨਹੀਂ, ਚਲੋ
ਨਹੀਂ ਨਹੀਂ,
ਚਲੋ ਜੋ ਦੇਖੋ ਅਖਬਾਰਾਂ 'ਚ ਖਬਰਾਂ ਹੀ, ਮੈਂ ਤਾਂ ਉਹ ਗੱਲ ਕੀਤੀ ਆ।
ਦਾਖਾ ਨਾਲ ਹੈ
ਉਹਨਾਂ ਨੇ ਬਿਆਨ ਦਿੱਤਾ ਵੀ ਗਲਤ ਬਿਆਨ।
ਲੇਕਿਨ ਜਦੋਂ ਕਿਸੇ ਵੀ ਪਾਰਟੀ ਡਿਵੀਜ਼ਨ ਹੁੰਦੀ ਹੈ ਤਾਂ ਉਹਦਾ ਲਾਸ ਤਾਂ ਹੁੰਦਾ, ਇਹ ਇੱਕ ਗੱਲ ਆ। ਲੇਕਿਨ ਦੂਜੀ ਗੱਲ ਨਾਲ ਹੋਰ ਹੈ, ਆ ਪਿਛਲੇ ਸਮੇਂ 'ਚ ਖਾਸ ਕਰਕੇ ਜਿਹੜੇ ਬਹੁਤ ਵੱਡਾ ਚੈਲੰਜ ਦੇ ਕੇ ਸੱਤਾ 'ਚ ਆਏ ਸੀ ਸਥਾਪਤੀ ਪਾਰਟੀਆਂ ਨੂੰ ਕਹਿੰਦੇ ਆਮ ਆਦਮੀ ਪਾਰਟੀ ਤੇ ਦੂਜੇ, ਉਹਨਾਂ ਦੇ ਏਡੇ ਕੁ ਬੁਰੇ ਤਰੀਕੇ ਨਾਲ ਹਾਲਾਤ ਹੋਏ ਨੇ, ਉਹ ਕੋਈ ਰਵਾਇਤੀ ਪਾਰਟੀ ਜਾ ਰਿਹਾ, ਕੋਈ ਕਿਤੇ ਜਾ ਰਿਹਾ। ਮੈਂ ਕੇਵਲ ਆਪਣੇ ਦਰਸ਼ਕਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਕੋਈ ਸ਼ੱਕ ਨਹੀਂ, ਰਾਜਨੀਤਿਕ ਸਿਸਟਮ ਦੇ ਵਿੱਚ ਬੜੇ ਹੀ ਲੋਕ, ਕੋਈ ਪਾਰਟੀ ਇੱਧਰ ਜਾਂਦਾ, ਕੋਈ ਉੱਧਰ ਜਾਂਦਾ, ਲੇਕਿਨ ਕੁਛ ਲੋਕ ਉਹ ਵੀ ਹੁੰਦੇ ਆ ਜਿਹੜੇ ਰਾਜਨੀਤੀ ਦੇ ਵਿੱਚ ਕਿਸੇ ਅਸੂਲ ਦੇ ਨਾਲ, ਕਿਸੇ ਪ੍ਰਿੰਸੀਪਲ ਨਾਲ ਜੁੜੇ ਔਰ ਇੱਕ ਪਾਰਟੀ ਨਾਲ ਜੁੜ ਕੇ ਚੱਲਦੇ ਆ, ਔਰ ਉਹ ਲੋਕ ਹੀ ਨੇ ਜਿਹੜੇ ਅੱਜ ਵੀ ਰਾਜਨੀਤਿਕ ਦੇ ਵਿੱਚ ਲੋਕਤੰਤਰਿਕ ਹੱਕਾਂ ਦਾ ਪਹਿਰੇਦਾਰ ਅਖਵਾਉਂਦੇ ਆ।
ਜੀ।
ਉਹ ਕਦੇ ਪਾਰਟੀਆਂ ਨਹੀਂ ਬਦਲਦੇ, ਉਹ ਕਦੇ ਇਸ ਗੱਲ ਪਿੱਛੇ ਨਾਰਾਜ਼ਗੀ ਨਹੀਂ ਜ਼ਾਹਰ ਕਰਦੇ ਕਿ ਟਿਕਟ ਮਿਲਦੀ ਆ ਕਿ ਨਹੀਂ ਮਿਲਦੀ। ਉਹ ਪਾਰਟੀ ਦੇ ਕਮਿਟਡ ਹੁੰਦੇ ਆ, ਔਰ ਉਹ ਜਿਹੜਾ ਕਮਿਟਡ ਵਰਕਰ ਹੈ, ਉਹ ਜਿਹੜਾ ਕਮਿਟਡ ਵੋਟਰ ਹੈ, ਉਹ ਜਿਹੜਾ ਕਮਿਟਡ ਪਾਰਟੀ ਦਾ ਸਿਪਾਹੀ ਹੈ, ਉਹਨਾਂ ਸਿਰ ਤੇ ਪਾਰਟੀਆਂ ਖੜੀਆਂ, ਉਹਨਾਂ ਸਿਰ ਤੇ ਲੋਕਤੰਤਰ ਖੜਾ ਆ। ਕੁਝ ਸਮੇਂ ਲਈ ਇੱਧਰ ਤੇ ਕੁਝ ਸਮੇਂ ਲਈ ਉੱਧਰ ਜਾਣ ਵਾਲਿਆਂ ਦਾ ਕੋਈ ਜ਼ਿਆਦਾ ਲੰਬਾ ਆਧਾਰ ਨਹੀਂ ਲੋਕਾਂ 'ਚ ਹੁੰਦਾ।
ਆਮ ਆਦਮੀ ਪਾਰਟੀ ਵਾਲੇ ਬੜੇ ਖੁਸ਼ ਹੈ, ਜਿਹੜਾ ਉਹਨਾਂ ਦੇ ਚੌਂਦਾ ਸਾਹਿਬ ਮੌਜੂਦਾ ਉਮੀਦਵਾਰ ਸੀ ਉਹ ਵੀ ਸਮਰਥਨ ਚ ਆ ਗਏ, ਉਹ ਸਮਰਥਨ ਚ ਆ ਗਏ।
ਉਹਨਾਂ ਦਾ ਜ਼ਿਲ੍ਹਾ ਪ੍ਰਧਾਨ ਹੀ ਚਲੇ ਗਿਆ।
ਉਹ ਕਹਿੰਦੇ ਅਸੀਂ ਨਾਲ ਆ ਬੀਬੀ ਦੂਲੋ ਦੇ। ਬੀਬੀ ਦੂਲੋ ਦੇ ਉਮੀਦਵਾਰ ਬਣਨ ਨਾਲ ਆਪ ਦੇ ਕਿੰਨਾ ਕੁ ਸਖਤ ਮੁਕਾਬਲਾ ਹੋ ਗਿਆ ਉੱਥੇ,
ਦੇਖੋ, ਇਹ 'ਚ ਕੋਈ ਸ਼ੱਕ ਨਹੀਂ, ਉੱਥੇ ਦੂਲੋਂ ਪਰਿਵਾਰ ਦਾ ਤੇ ਬੀਬੀ ਦੂਲੋਂ, ਕਿਉਂਕਿ ਆਪ ਉਹ ਪਹਿਲਾਂ ਐਮਪੀ ਰਹਿ ਚੁੱਕੇ ਹੋਏ ਤਾਂ ਉਹਨਾਂ ਦਾ ਉੱਥੇ ਆਧਾਰ ਹੈਗਾ, ਤੇ ਨਾਲ ਕਿਉਂਕਿ ਉਹਨਾਂ ਨੇ ਜਿਹੜਾ ਆਪਣੇ ਨਾਲ ਕੇਡਰ ਲੈ ਕੇ ਜਾਣਾ, ਉਹਦਾ ਕਾਂਗਰਸ ਪਾਰਟੀ ਨੂੰ ਭਰਵਾਂ ਲਾਸ ਹੋਏਗਾ। ਔਰ ਸਾਨੂੰ ਨਜ਼ਰ ਆਉਂਦਾ ਕਿ ਸਾਨੂੰ ਨਜ਼ਰ ਆਉਂਦਾ ਕਿ ਦੋਨਾਂ ਦੀ ਵੋਟ ਆਪਸ 'ਚ ਵੰਡੇ ਜਾਣ ਕਰਕੇ ਜਿਹੜਾ ਅਕਾਲੀ ਦਲ ਦਾ ਸਾਡਾ ਉਮੀਦਵਾਰ ਹੈ, ਸੋਹਣੀ ਵਧੀਆ ਦਿੱਖ ਵਾਲਾ ਸਾਡਾ ਉਮੀਦਵਾਰ ਆ, ਪੜ੍ਹਿਆ ਲਿਖਿਆ ਸੂਝਵਾਨ ਆਈਏਐਸ ਅਫਸਰ ਹੈ, ਔਰ ਉਹਨੂੰ ਉਹਦੇ 'ਚ ਐਜ ਮਿਲੂਗਾ,
ਫਾਇਦਾ ਕਿਹਨੂੰ ਹੋਊ, ਆਪ ਨੂੰ ਜਾਂ ਅਕਾਲੀ ਦਲ ਨੂੰ? ਜੀ, ਉਹਨਾਂ ਨੂੰ ਜ਼ਿਆਦਾ ਫਾਇਦਾ ਮਿਲੂ।
ਉਹਨੂੰ ਫਾਇਦਾ ਮਿਲੂਗਾ।
ਚਲੋ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ, ਸਨੀ ਕੈਂਥ ਜੀ ਤੁਹਾਡਾ ਵੀ, ਔਜਲਾ ਸਾਹਿਬ ਦਾ, ਕੌਸ਼ਿਕ ਸਾਹਿਬ ਦਾ ਔਰ ਸੋਖੀ ਸਾਹਿਬ ਦਾ। ਸੋ ਬਹੁਤ ਸਾਰੇ ਪੁਆਇੰਟ ਸੀ ਜਿਹੜੇ ਬਿਲਕੁਲ ਗਰਮ ਹੈ Punjab ਦੀ ਸਿਆਸਤ ਦੇ ਵਿੱਚ, ਉਹਨਾਂ ਸਾਰਿਆਂ ਤੇ ਗੱਲ ਕੀਤੀ ਹੈ। ਕੱਲ ਫੇਰ ਬਿਲਕੁਲ ਖਾਸ ਟੌਪਿਕ ਤੇ ਗੱਲ ਕਰਾਂਗੇ। ਫਿਲਹਾਲ ਇਜਾਜ਼ਤ ਦਿਓ, ਬਹੁਤ ਬਹੁਤ ਧੰਨਵਾਦ।